ਨਵਦੀਪ ਜਲਵੇੜਾ ਕਿਸਾਨ ਆਗੂ, ਹਾਲਾਂਕਿ ਜੇਲ੍ਹ ਵੀ ਜਾ ਆਏ ਆ, ਪਰ ਕਹਿੰਦੇ ਆ ਵੀ ਉਹ ਇੱਕ ਪੰਜਾਬੀ 'ਚ ਕਹਿੰਦੇ ਨੇ ਵੀ ਟਲਦਾ ਕਿੱਥੇ ਆ, ਤੇ ਉਹ ਕੰਮ ਹੈ।
ਅਸੀਂ
ਆਪਣੇ ਨੁਕਸਾਨ ਤੋਂ ਨਹੀਂ ਡਰਦੇ, ਜਿਵੇਂ ਤੁਹਾਨੂੰ ਤੁਹਾਡੇ ਤੇ ਤਸ਼ੱਦਦ ਕੀਤਾ।
ਨਾ ਬਾਬਾ ਜੀ, ਆਪਣੇ ਤਾਂ ਨੁਕਸਾਨ ਤੋਂ ਨਹੀਂ ਡਰਦੇ, ਹੈ ਨਾ। ਅਸੀਂ ਤਾਂ ਸ਼ਹਾਦਤ ਦੀ ਅਰਦਾਸ ਕਰਦੇ ਹਾਂ ਸਵੇਰੇ ਉੱਠ ਕੇ ਵੀ ਵਾਹਿਗੁਰੂ ਸ਼ਹਾਦਤ ਬਖਸ਼ਿਓ ਸਾਨੂੰ ਇਸ ਖਾੜੇ 'ਚ, ਵੀ ਇਹੋ ਜਿਹੀ ਮੌਤ ਨਾ ਦੇ ਦਿਓ ਵੀ ਐਵੇਂ ਤੁਰੇ ਫਿਰੇ ਮਰ ਜਾਈਏ, ਹੈ ਨਾ।
ਪਰਿਵਾਰ ਦੇ ਵਿੱਚੋਂ ਨਹੀਂ ਕਿਹਾ ਵੀ ਯਾਰ ਤੂੰ ਇਕਲੌਤਾ, ਤੂੰ ਇਸ ਤਰ੍ਹਾਂ
ਪਰਿਵਾਰ ਬਾਪੂ ਦਾ ਆਪ ਸ਼ਹੀਦ ਹੋਣ ਨੂੰ ਫਿਰਦਾ ਆ। ਖੜੇ
ਹੁਣ ਤਾਂ ਨਹੀਂ ਪੋਕ ਲੈਣਾ ਵਗੈਰਾ ਜਾਂ ਉਹ ਲੈਂਗੇ।
ਬਾਬਾ ਜੀ, ਮੈਂ ਸਭ ਕੁਝ ਕਰ ਲਾਂਗਾ ਜਿਵੇਂ ਜੀ ਅੱਜ ਦੇਣਗੇ। ਮੈਂ ਕਹਿੰਦਾ ਮੈਂ ਵਿੱਚ ਨੂੰ ਪਾੜ ਕੇ ਨਿਕਲ ਜਾ ਇਹਨਾਂ ਨੂੰ, ਹੈ ਨਾ। ਲੈਣੀ ਹੈ, ਹੈ ਨਾ।
ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਜੀ ਵੀ ਇਹ ਦੇਖੋ ਜੀ ਮਾਵਾਂ ਦੇ ਪੁੱਤ ਮਰਾਉਣ ਤੁਰੇ ਵੇ ਆ ਜੀ, ਇਹ ਕਰਨ। ਬਹੁਤ ਸਾਰੇ ਲੋਕ।
ਨਹੀਂ ਰੋਕ ਸਕਦਾ ਕੋਈ ਕਿਸੇ ਦੇ ਮਰਨ ਨੂੰ, ਹੈ ਨਾ। ਇਹ ਨਹੀਂ ਗੱਲ ਹੈਗੀ ਵੀ ਘਰ ਦੇ ਨਹੀਂ ਰੋਕਦੇ, ਰੋਕਦੇ ਸੀਗੇ, ਹੈ ਨਾ। ਪਰ ਬਾਬਾ ਜੀ ਭਾਂਡੇ ਫਿਰ ਘਰੇ ਵੀ ਖੜਕਾਣੇ ਪੈ ਜਾਂਦੇ ਨੇ ਕਈ ਵਾਰ। ਜਿਸ ਹਿਸਾਬ ਨਾਲ ਧੱਕੇਸ਼ਾਹੀ ਹੋਈ ਹੈ, ਹੈ ਨਾ। ਉਹ ਦੱਸਦੇ ਨੇ ਵੀ ਕੁੰਡਾ ਬੰਦ ਕਰਕੇ ਜਿੰਦਰੇ ਉਹ ਜਿਹੜੇ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸੁੱਤੇ ਪਏ ਸੀ ਨਾ ਬਾਬਾ ਜੀ, ਉਹਨੂੰ ਤੋੜ ਕੇ ਲੈ ਕੇ ਗਏ ਨੇ।
ਉਹ ਕਹਿਣਗੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਵੀ ਅਸੀਂ ਤਾਂ, ਉਹ ਕਹਿੰਦੇ ਸਿਹਤ ਕਰਕੇ ਚੁੱਕੇ ਆ ਜੀ।
ਸਿਹਤ ਕਰਕੇ ਵੀ ਤਾਂ ਫਿਰ ਤੁਸੀਂ ਕਰੋਗੇ ਸਾਡਾ ਇਲਾਜ ਕਿ ਅੱਜ ਤੱਕ ਤੁਸੀਂ ਭਗਵੰਤ ਮਾਨ ਕਰਦਾ ਆ। ਇਹਨਾਂ ਦੇ ਰੂਪ ਪੂਰਾ ਦਿਖਾਇਆ ਵੀ ਅਸੀਂ ਬੀਜੇਪੀ ਦੀ ਬੀ ਟੀਮ ਆ, ਆਮ ਆਦਮੀ ਪਾਰਟੀ।
ਕਿ ਪਿਛਲੀ ਵਾਰ ਜਿਹੜੀਆਂ ਗਲਤੀਆਂ ਕਿਸਾਨ ਆਗੂਆਂ ਨੇ ਕੀਤੀਆਂ ਉਹਦੇ ਕਰਕੇ ਵਿਸ਼ਵਾਸ ਟੁੱਟਿਆ।
ਲੀਡਰ ਲਾ ਲਿਓ ਗਲਤੀਆਂ ਐਵੇਂ ਦੀ ਕਿ ਜਿਵੇਂ ਇਲੈਕਸ਼ਨ ਲੜਨੇ ਹੈ ਨਾ ਆ ਕੇ, ਉਦੋਂ ਵੀ ਇੰਨੀ ਕੁ ਜਲਦੀ ਕਰ ਲਈ ਵੀ ਅਸੀਂ ਇਲੈਕਸ਼ਨ ਲੜ ਲਾਂਗੇ, ਅਸੀਂ ਪਤਾ ਨਹੀਂ ਕਿਹੜੀ ਸਰਕਾਰ ਬਣਾ ਲਾਂਗੇ, ਅਸੀਂ ਪਤਾ ਨਹੀਂ ਇਹਦੇ 'ਚ ਕੀ ਕੱਢ ਲਾਂਗੇ। ਲੜਦੇ ਰਹੋਗੇ, ਛੋਟੀ ਛੋਟੀ ਜੰਗਾਂ ਜਿੱਤਦੇ ਰਹੋਗੇ, ਤਕੜੇ ਹੁੰਦੇ ਰਹੋਗੇ, ਜੇਲ੍ਹਾਂ ਜੂਲਾਂ ਸਭ ਕੁਝ ਕੱਟ ਕੇ ਆਓਗੇ ਤਾਂ ਹੀ ਤਕੜੇ ਹੋਵੋਗੇ, ਹੈ ਨਾ। ਇਹ ਛੋਟੀ ਛੋਟੀ ਲੜਾਈਆਂ ਹੀ ਸਾਨੂੰ ਇੱਕ ਦਿਨ ਰਾਜ ਵਾਲੇ ਪਾਸੇ ਨੂੰ ਲੈ ਕੇ ਜਾਣਗੀਆਂ। ਜਦੋਂ ਤੱਕ ਤੁਸੀਂ ਇਕੱਠੇ ਹੋ ਕੇ ਮੋਰਚੇ ਨਹੀਂ ਲਾਓਗੇ, ਆ ਧੌਣ 'ਚ ਕਿੱਲਾ ਮਤਲਬ ਜਿਹੜਾ ਹੁੰਦਾ ਨੀ ਵੀ ਮੈਂ ਕ੍ਰੈਡਿਟ ਲੈ ਜਾਵਾਂ, ਕ੍ਰੈਡਿਟ ਵਾਰ ਜਿਹੜੀ ਚੱਲੀ ਹੋਈ ਹੈ ਇਹਦਾ ਕ੍ਰੈਡਿਟ ਮੈਂ ਲੈ ਜਾਂ, ਇਹ ਛੱਡ ਕੇ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੋਵੋਗੇ ਉਦੋਂ ਤੱਕ ਤੁਸੀਂ ਪ੍ਰਾਪਤੀਆਂ ਨਹੀਂ ਕਰ ਸਕਦੇ। ਤੇ ਹੁਣ ਪਾਣੀ ਦਾ ਮੋਰਚਾ 3 ਤਰੀਕ ਨੂੰ ਬੰਨ੍ਹ ਲਾਣਾ ਉੱਥੇ, ਜੇ ਸੰਗਤ ਉੱਥੇ ਨਹੀਂ ਆਊਗੀ ਲੱਖਾ ਬਾਈ ਕੀ ਕਰ ਲੂਗਾ ਬਈ? ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ, ਉਹ ਨਸ਼ੇ ਵਾਲੇ ਪਾਸੇ ਨੂੰ ਵੀ ਮਾਰਨ ਨੂੰ ਫਿਰਦੇ ਨੇ, ਉਹ ਪ੍ਰਵਾਸ ਵਾਲੇ ਪਾਸੇ ਨੂੰ ਵੀ ਮਾਰਨ ਨੂੰ ਫਿਰਦੇ ਨੇ, ਉਹ ਸਾਨੂੰ ਇਤਿਹਾਸ ਨਹੀਂ ਪੜ੍ਹਾਉਂਦੇ ਉੱਧਰਲੇ ਪੱਗੇ, ਉਹਨਾਂ ਕੋਲ ਜਜ਼ਬੇ ਨਾ ਜਾਣ, ਹੈ ਨਾ। ਤੇ ਸਵੇਰੇ ਜਦੋਂ ਅਰਦਾਸ ਕਰਦੇ ਹਾਂ, ਅਰਦਾਸ ਅਸੀਂ ਪੜ੍ਹਦੇ ਹਾਂ ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਾਏ, ਆਰਿਆਂ ਨਾਲ ਚਿਰਾਏ ਗਏ, ਹੈ ਨਾ, ਦੇਗਾਂ 'ਚ ਉਬਾਲੇ ਗਏ, ਵੀ ਉਹਨੇ ਤਾਂ ਐਡੀ ਐਡੀਆਂ ਕੁਰਬਾਨੀਆਂ ਦੇਤੀਆਂ, ਅਸੀਂ ਘਰੇ ਕਿਵੇਂ ਬੈਠ ਜਾਈਏ ਬਈ? ਇਹੋ ਜਿਹੀ ਅਸੀਂ ਸਰਕਾਰ ਬਣਾ ਕੇ ਦਿਖਾਈਏ ਪੰਜਾਬ ਦੇ ਅੰਦਰ, ਇਹੋ ਜਿਹਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰਕੇ ਦਿਖਾਈਏ, ਜਿਹੜੇ ਕਹਿੰਦੇ ਨੇ ਵੀ ਐਵੇਂ ਹੋ ਜਾਊਗਾ, ਐਵੇਂ ਹੋ ਜਾਊਗਾ, ਵੀ ਅਸੀਂ ਸਾਰੇ ਧਰਮਾਂ ਨੂੰ ਇੱਕ ਬਰਾਬਰ ਕਰਕੇ ਸਾਰਿਆਂ ਨੂੰ ਸਕਸੈਸਫੁਲ ਕਰਕੇ ਦਿਖਾਈਏ। ਇਹ ਲੋਕ ਤਾਂ ਚੀਕਾਂ ਮਾਰਨਗੇ।
ਜਿਹਦੇ ਤੇ ਲੋਕ ਵਿਸ਼ਵਾਸ ਕਰਦੇ ਆ ਬਾਈ, ਉਹ ਵਿਕਾਊ ਨਿਕਲ ਜਾਂਦਾ ਦੂਜੇ ਦਿਨ।
ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ 'ਚ ਨਹੀਂ ਸੀਗੇ, ਮਹਾਰਾਜਾ ਰਣਜੀਤ ਸਿੰਘ ਦੇ, ਸਾਡਾ ਰਾਜ ਕਿਉਂ ਗਿਆ? ਇਸੇ ਕਰਕੇ ਗੱਦਾਰਾਂ ਕਰਕੇ। ਇਹਦਾ ਮਤਲਬ ਥੋੜ੍ਹੀ ਹੈਗਾ ਵੀ ਅਸੀਂ ਪਿੱਛੇ ਹਟ ਜਾਂਗੇ ਬਾਬਾ ਜੀ, ਹੈ ਨਾ। ਇਹ ਚੀਜ਼ਾਂ ਨੂੰ ਸੋਚ ਕੇ ਵੀ ਕੋਈ ਕੀ ਕਹਿ ਰਿਹਾ ਆ, ਉਹ ਮਾੜਾ ਨਿਕਲ ਗਿਆ, ਉਹ ਨਿਕਲ ਗਿਆ, ਇਹ ਚੀਜ਼ਾਂ ਸਾਨੂੰ ਪਿੱਛੇ ਨਹੀਂ ਹਟਾ ਸਕਦੀਆਂ। ਬੱਚਿਆਂ ਨੂੰ ਵੀ ਹੁਣ ਕਹਿ ਦਿੰਦੇ ਨੇ ਸਾਰੇ ਨਾ ਡੀਮੋਟੀਵੇਟ ਹੋ ਜਾਂਦੇ, ਕਹਿੰਦੇ ਬੀਜੇਪੀ ਸਰਕਾਰ ਆ ਗਈ ਜੀ, ਹੈ ਨਾ। ਪਹਿਲਾਂ ਕਿਹੜੀ ਬੀਜੇਪੀ ਸਰਕਾਰ ਨਹੀਂ ਸੀਗੀ? 10 ਸਾਲ ਤੋਂ ਹਰਿਆਣੇ 'ਚ ਬੀਜੇਪੀ ਤਾਂ ਸੀਗੀ, ਠੀਕ ਹੈ। ਉਹ ਤੋਂ ਬਾਅਦ ਜਦੋਂ ਅੰਦੋਲਨ ਲੜਿਆ ਆਪਾਂ ਨੇ ਦਿੱਲੀ ਜਾ ਕੇ, ਉਦੋਂ ਵੀ ਬੀਜੇਪੀ ਸੀਗੀ, ਹੈ ਨਾ। ਆ ਗਈ ਸਾਡੇ ਕੋਲ ਤਾਂ 500 ਸਾਲ ਕਰਨੇ ਰਾਜ, ਸਾਨੂੰ ਨਹੀਂ ਫਰਕ ਪੈਂਦਾ ਇਹਨਾਂ ਤੋਂ।
ਜਿਵੇਂ ਇਹ ਮੁੰਡਾ ਹੁਣ ਇਹ ਦੂਜਿਆਂ ਬਾਰੇ ਕੀ ਸੋਚਦਾ, ਉਹ ਦੂਜਿਆਂ ਦਾ ਤਾਂ ਆਪਦਾ ਭਰੇਵਾ ਕੁਛ ਕਰਨ।
ਹਾਂਜੀ ਹਾਂ।
ਇਹ ਕਿਸੇ ਦੀ ਅਰਦਾਸ ਕਰ ਵੀ ਨਹੀਂ ਸਕਦਾ ਵੀ ਸ਼ਹੀਦ ਹੋ ਤੁਸੀਂ, ਆਪ ਦੀ ਕਰ ਸਕਦੇ ਹੋ ਤਨੋਂ ਮਨੋਂ ਵੀ ਪਰਮਾਤਮਾ ਸਾਨੂੰ ਸ਼ਹੀਦੀ ਮਿਲ ਜੇ। ਤੇ ਇਹ ਜਿਹੜੀ ਅਰਦਾਸ ਕਰਦੇ ਆ ਪੂਰੀ ਹੋਊਗੀ ਕਦੇ ਵੀ ਰਾਜ ਕਰੇਗਾ ਖਾਲਸਾ, ਇਹ ਕਦੇ ਨਾ ਕਦੇ ਹੋਣੀ ਹੈ।
ਇਹ ਤਾਂ ਬਾਬਾ ਜੀ ਪੱਕਾ ਲਿਖਿਆ ਹੋਇਆ ਆ, ਰਾਜ ਨੂੰ ਸਾਡੇ ਨੂੰ ਕੋਈ ਨਹੀਂ ਰੋਕ ਸਕਦਾ।
ਜਗਜੀਤ ਸਿੰਘ ਡੱਲੇਵਾਲ ਹੋਰਾਂ ਨੂੰ ਚੁੱਕੇ ਜਾਣ ਤੋਂ ਬਾਅਦ ਖਨੌਰੀ ਬਾਰਡਰ ਤੇ ਹਲਚਲ ਤੇਜ਼ ਹੁੰਦੀ ਹੈ। ਵੱਖ-ਵੱਖ ਕਿਸਾਨ ਜਥੇਬੰਦੀਆਂ ਦੇ ਆਗੂ ਪਹੁੰਚਣੇ ਸ਼ੁਰੂ ਹੁੰਦੇ ਨੇ ਤੇ ਉਸ ਤੋਂ ਬਾਅਦ ਹੀ ਸੁਖਜੀਤ ਸਿੰਘ ਹਰਦੋ ਝੰਡੇ ਜਿਹੜੇ ਹੈਗੇ ਆ ਉਹ ਭੁੱਖ ਹੜਤਾਲ ਤੇ ਬੈਠਦੇ ਆ। ਤੇ ਇਸ ਵਕਤ ਨਵਦੀਪ ਜਲਵੇੜਾ ਕਿਸਾਨ ਆਗੂ, ਨੌਜਵਾਨ ਕਿਸਾਨ ਆਗੂ, ਹਾਲਾਂਕਿ ਜੇਲ੍ਹ ਵੀ ਜਾ ਆਏ ਆ, ਪਰ ਕਹਿੰਦੇ ਆ ਵੀ ਉਹ ਇੱਕ ਪੰਜਾਬੀ 'ਚ ਕਹਿੰਦੇ ਹੁੰਦੇ ਵੀ ਟਲਦਾ ਕਿੱਥੇ ਆ, ਤੇ ਉਹ ਕੰਮ ਹੈ। ਤੇ ਬਾਈ ਜੀ ਕਿਵੇਂ ਹੋ? ਚੜ੍ਹਦੀ ਕਲਾ?
ਚੜ੍ਹਦੀ ਕਲਾ, ਵਾਹਿਗੁਰੂ ਜੀ ਕਾ ਖਾਲਸਾ,
ਖਾਲਸਾ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਕਿਵੇਂ ਵੇਖਦੇ ਹੋ, ਸਵੇਰੇ ਐਕਸ਼ਨ ਹੁੰਦਾ ਹੈ ਤੇ ਹੁਣ ਸ਼ਾਮ ਹੋ ਚੁੱਕੀ ਹੈ ਤੇ ਹਲਚਲ ਥੋੜੀ ਤੇਜ਼ ਹੋਈ ਹੈ?
ਦੇਖੋ ਗਲਤ ਹੈ, ਐਵੇਂ ਦਾ ਵਤੀਰਾ ਕਰਨਾ ਹੈ ਨਾ ਐਡੇ ਵੱਡੇ ਲੀਡਰ ਨਾਲ, ਤੇ ਜਮਾ ਗਲਤ ਹੈ ਬਾਬਾ ਜੀ। ਹਿਸਾਬ ਨਾਲ ਧੱਕੇਸ਼ਾਹੀ ਹੋਈ ਹੈ ਨਾ। ਉਹ ਦੱਸਦੇ ਨੇ ਵੀ ਕੁੰਡਾ ਬੰਦ ਕਰਕੇ ਜਿੰਦਰੇ ਉਹ ਜਿਹੜੇ 'ਚ ਸਰਦਾਰ ਜਗਜੀਤ ਸਿੰਘ ਡੱਲੇਵਾਲ ਸੁੱਤੇ ਪਏ ਸੀ ਨਾ ਬਾਬਾ ਜੀ, ਉਹਨੂੰ ਤੋੜ ਕੇ ਲੈ ਕੇ ਗਏ ਨੇ ਅੰਦਰ ਨਾ। ਤੇ ਉਹ ਪੇਸ਼ੈਂਟ ਵੀ ਨੇ ਕੈਂਸਰ ਦੇ ਹੈ ਨਾ, ਵੀ ਸ਼ਰਮ ਆਉਣੀ ਚਾਹੀਦੀ ਹੈ ਨਾ, ਭਗਵੰਤ ਮਾਨ ਨੂੰ ਸ਼ਰਮ ਆਉਣੀ ਚਾਹੀਦੀ ਹੈ ਥੋੜੀ ਬਹੁਤੀ ਵੀ ਤੈਨੂੰ ਇਹ ਬਹੁਤ ਮਹਿੰਗਾ ਪੈਣਾ, ਠੀਕ ਹੈ। ਇਹ ਤੁਸੀਂ ਤਾਂ ਫੇਰ ਵੀ ਕਿਤੇ ਨਾ ਕਿਤੇ ਬੰਦੇ ਹੋਏ ਹੋ, ਅਸੀਂ ਬੰਦੇ ਹੋਏ ਨਹੀਂ ਹੈਗੇ ਕਿਸੇ ਦੇ, ਠੀਕ ਹੈ।
ਉਹ ਕਹਿਣਗੇ ਵੀ ਤੁਹਾਨੂੰ ਸ਼ਰਮ ਆਉਣੀ ਚਾਹੀਦੀ ਵੀ ਅਸੀਂ ਤਾਂ, ਉਹ ਕਹਿੰਦੇ ਸਿਹਤ ਕਰਕੇ ਚੁੱਕੇ ਆ ਜੀ, ਵੀ ਉਹਨਾਂ ਦੀ ਸਾਨੂੰ ਵੀ ਪਤਾ, ਜਿਵੇਂ ਤੁਸੀਂ ਕੈਂਸਰ ਦੀ ਗੱਲ ਕੀਤੀ, ਸਿਹਤ ਖਰਾਬ ਰਹਿੰਦੀ ਡੱਲੇਵਾਲ ਸਾਹਿਬ ਦੀ।
ਨਹੀਂ, ਸਿਹਤ ਕਰਕੇ ਵੀ ਤਾਂ ਫਿਰ ਤੁਸੀਂ ਕਰੋਗੇ ਸਾਡਾ ਇਲਾਜ ਕਿ ਅੱਜ ਤੱਕ ਤੁਸੀਂ ਭਗਵੰਤ ਮਾਨ ਕਰਦਾ ਆ ਇਲਾਜ ਹੈ ਨਾ ਹਸਪਤਾਲ ਦੇ ਨਾ। ਅਸੀਂ ਇੰਨੇ ਕੁ ਸਕਸ਼ਮ ਹੈਗੇ ਆ ਆਪਣੇ ਲੀਡਰ ਦਾ ਇਲਾਜ ਵੀ ਕਰਾਉਣਾ, ਉਹ ਘਰੋਂ ਇੰਨੇ ਸਕਸ਼ਮ ਨੇ, ਉਹਨਾਂ ਦਾ ਪਰਿਵਾਰ ਹੈਗਾ, ਪਰਿਵਾਰ ਇਲਾਜ ਕਰ ਲੂਗਾ। ਜਾਂ ਟੀਮ ਇੱਥੇ ਨਹੀਂ ਆ ਸਕਦੀ ਸੀਗੀ ਜਿਹੜੀ ਟੀਮ ਨੇ ਆਉਣਾ ਸੀਗਾ, ਟੀਮ ਇੱਥੇ ਆ ਸਕਦੀ ਸੀ ਡਾਕਟਰਾਂ ਵਾਲੀ ਜਿਹੜੀ ਸੀਗੀ ਹੈ ਨਾ, ਪਰ ਉਹ ਧੱਕਾਸ਼ਾਹੀ ਕਰਨੀ ਹੈ ਨਾ ਵੀ ਇੱਕ ਫਿਰ ਉਹ ਦਿਖਦਾ ਨਾ ਸਾਰਾ ਵੀ ਤੁਸੀਂ ਸਾਰੇ ਰਲੇ ਮਿਲੇ ਹੋ ਹੈ ਨਾ, ਸੈਂਟਰ ਨਾਲ ਰਲੇ ਮਿਲੇ ਹੋ, ਤੁਸੀਂ ਸਾਨੂੰ ਹੱਕਾਂ ਪਿੱਛੇ ਨਹੀਂ ਬੋਲਣ ਦੇਣਾ, ਤੁਸੀਂ ਵੀ ਇਹ ਲੋਕ ਹੱਕ ਨਾ ਲੈਣੇ। ਉਹਨੂੰ ਪਤਾ ਵੀ ਜੇ ਲੋਕ ਇਹ ਆਪਣੇ ਹੱਕ ਲੈ ਲੈਣਗੇ, ਉਹਨਾਂ ਨੂੰ MSP ਦਾ ਗਰੰਟੀ ਕਾਨੂੰਨ ਮਿਲ ਗਿਆ ਵੀ ਇਹ ਤਾਂ ਫਿਰ ਸ਼ਰੀਕ ਬਣ ਕੇ ਟੱਕਣਗੇ ਸਾਨੂੰ ਹੈ ਨਾ, ਵੀ ਇਹ ਆਪਣੀ ਰੋਟੀ 'ਚ ਉਲਝੇ ਰਹਿਣ, ਆਪਣੇ ਇਹਨਾਂ ਮਸਲਿਆਂ 'ਚ ਉਲਝੇ ਰਹਿਣ ਹੈ ਨਾ, ਤੇ ਇਹਨਾਂ ਨੂੰ ਦਬਾ ਕੇ ਰੱਖਣਾ। ਇਹਨਾਂ ਦੀ ਸਾਰਿਆਂ ਦੀ ਇਹੀ ਪਾਲਿਸੀ ਹੈ ਸਾਰੇ ਦੀ ਸਾਰੀ ਵੀ ਕਿਵੇਂ ਇਹਨਾਂ ਤੋਂ ਜ਼ਮੀਨਾਂ ਲੈਣੀਆਂ ਨੇ, ਕਿਵੇਂ ਅਸੀਂ ਕੋਰਪੋਰੇਟ ਨੂੰ ਦੇਣਾ ਤੰਗ ਕਰਕੇ। ਹੁਣ ਅਸੀਂ ਦੇਖਿਆ ਨੇ ਝੋਨੇ 'ਚ ਕੀ ਕਰਿਆ ਨੇ, ਕਿੰਨਾ ਬੁਰਾ ਹਾਲ ਕਰਿਆ ਝੋਨੇ ਦੇ ਅੰਦਰ। ਝੋਨੇ ਤੇ ਕਾਟ ਲੱਗੀ ਆ, ਖਰੀਦਿਆ ਨਹੀਂ ਹੈਗਾ। ਜਦੋਂ ਚੰਘਿਆੜਾ ਮਾਰਦਾ ਸੀ ਇਹ ਵੀ 26 ਲਾਓ, 26 ਲਾਓ, 26 ਲਾਓ, ਉਹ 26 ਰੁਲੀ ਹੈ ਹੁਣ ਦੀ ਵਾਰ ਮੰਡੀਆਂ ਦੇ ਅੰਦਰ ਹੈ ਨਾ। ਤੇ ਇਹਨਾਂ ਦੇ ਰੂਪ ਪੂਰਾ ਦਿਖਾਇਆ ਵੀ ਅਸੀਂ BJP ਦੀ ਬੀ ਟੀਮ ਆ, ਆਮ ਆਦਮੀ ਪਾਰਟੀ।
ਉਹ ਤਾਂ ਫਿਰ ਇਹ ਵੀ ਸਮਝਣਗੇ ਵੀ ਜਿੱਥੇ ਅਸੀਂ ਗੋਲੀਆਂ ਦੇ ਨਾਲ ਸ਼ਹੀਦ ਕਰਨੇ ਸੀ, ਇਹ ਤਾਂ ਵਧੀਆ ਆਪ ਭੁੱਖ ਹੜਤਾਲ ਤੇ ਬੈਠ ਕੇ ਸ਼ਹੀਦ ਹੋਣ ਵਾਲੇ ਨੂੰ ਤੁਰ ਪਏ ਜੀ। ਇਹ ਰਸਤੇ ਨੂੰ ਕਿਵੇਂ ਵੇਖਦੇ ਹੋ?
ਨਹੀਂ, ਹਰ ਇੱਕ ਨਾ ਮਤਲਬ ਲਾ ਲਓ ਤਰੀਕਾ ਹੁੰਦਾ ਹੈ ਨਾ, ਜਿਵੇਂ ਖੜੋਤ ਆਈ ਹੁੰਦੀ ਆ ਉਹਨੂੰ ਤੋੜਨ ਵਾਸਤੇ। ਹੁਣ ਜਿਵੇਂ ਕੱਲ ਦਾ ਹੁਣ ਜਗਜੀਤ ਸਿੰਘ ਡੱਲੇਵਾਲ ਨੇ ਕੱਲ ਆਪਣੀ ਪ੍ਰੋਪਰਟੀ ਨਾਮ ਲਿਖਵਾਤੀ ਸੀ ਸਾਰੀ ਹੈ ਨਾ, ਤੇ ਕਿੰਨਾ ਵੱਡੀ ਚਿਣਗ ਦੁਬਾਰੇ ਲੱਗੀ ਅੰਦੋਲਨ ਨੂੰ, ਅੱਜ ਸਾਰੇ ਅਸੀਂ ਦੁਬਾਰੇ ਇਕੱਠੇ ਹੋਏ ਆ ਇੱਥੇ ਹੈ ਨਾ। ਉਹ ਇੱਕ ਸਟੈਪ ਹੁੰਦੇ ਨੇ ਨਾ ਵੀ ਅਸੀਂ ਕਿਵੇਂ ਚਿਣਗ ਨੂੰ ਲਾਉਣਾ। ਤੇ ਅਸੀਂ ਤਾਂ ਇਹ ਸੋਚਦੇ ਹਾਂ ਵੀ ਜਿੰਨਾ ਕੁ ਜਜ਼ਬਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਦੇ ਉਹ ਸਾਰਾ ਜਜ਼ਬਾ 10% ਵੀ ਨਾ ਸਾਡੇ ਕਿਸਾਨਾਂ ਦੇ ਅੰਦਰ ਆ ਜੇ ਨਾ ਬਾਬਾ ਜੀ, ਇਹ ਮਸਲੇ ਕਦੋਂ ਦੇ ਹੱਲ ਹੋ ਜਾਣ। ਅੱਜ ਉਸ ਹਿਸਾਬ ਨਾਲ ਇਕੱਠ ਨਹੀਂ ਹੈਗਾ ਜਿਸ ਹਿਸਾਬ ਨਾਲ ਹੋਣਾ ਚਾਹੀਦਾ ਸੀਗਾ, ਠੀਕ ਹੈ, ਕਿਉਂਕਿ ਨਾ ਜਿਹੜੇ ਧਨਾਢ ਨੇ ਬਾਬਾ ਜੀ, ਉਹ ਤਾਂ ਪਿੰਡਾਂ 'ਚ ਬੈਠੇ ਨੇ ਸਾਰੇ ਦੇ ਸਾਰੇ।
ਪਰ ਫਿਰ ਕਿਉਂ ਉਹ ਪਿੰਡਾਂ 'ਚ ਕਿਉਂ ਬੈਠੇ ਆ ਬਾਈ? ਡੱਲੇਵਾਲ ਸਾਹਿਬ ਦੀ ਕੱਲਿਆਂ ਦੀ ਜ਼ਮੀਨ ਜਾਂ ਕੱਲਿਆਂ ਦੇ ਉਹਨਾਂ ਦਾ ਇਹ ਮਸਲਾ ਸੀਗਾ ਜੋ ਕਿਸਾਨਾਂ ਕਰਕੇ ਹੋ ਰਹੇ ਆ, ਤਾਂ ਕਿਸਾਨ ਵੀ ਜਿਸ ਟਿਕੈਤ ਸਾਹਿਬ ਨੇ ਜਦੋਂ ਅੱਥਰੂ ਜੇ ਵਹਾਏ ਸੀਗੇ ਜੀ ਬਾਈ ਜੀ, ਸਾਰਾ ਹੀ ਆ ਗਏ ਸੀ ਹਨਾ, ਸਾਰੇ ਹੀ ਕੰਮ, ਪਰ ਅੱਜ ਉਹਨਾਂ ਨਹੀਂ ਦੇਖਣ ਨੂੰ ਮਿਲਿਆ।
ਸਾਰੇ ਹੀ ਚੱਲ ਪਿਆ ਸੀ। ਹਾਂ, ਬਿਲਕੁਲ ਬਿਲਕੁਲ। ਗੱਲ ਉਹੀ ਤਾਂ ਨਾ ਫਿਰ ਜ਼ਮੀਰ ਦੀ ਗੱਲ ਆ ਨਾ ਬਾਬਾ ਜੀ।
ਇਹ ਜ਼ਮੀਰ ਦੀ ਵਾ ਕਿ ਪਿਛਲੀ ਵਾਰ ਜਿਹੜੀਆਂ ਗਲਤੀਆਂ ਕਿਸਾਨ ਆਗੂਆਂ ਨੇ ਕੀਤੀਆਂ ਉਹਦੇ ਕਰਕੇ ਵਿਸ਼ਵਾਸ ਟੁੱਟਿਆ।
ਦੇਖੋ, ਉਹ ਵੀ ਗੱਲ ਸੱਚਾਈ ਆ, ਉਹ 'ਚ ਵੀ ਕੋਈ ਦੋ ਰਾਏ ਨਹੀਂ ਹੈਗੀ। ਵਿਸ਼ਵਾਸ ਦੇਖੋ ਟੁੱਟਿਆ ਹੈ ਨਾ, ਕਿਉਂਕਿ ਸੰਗਤ ਨੇ ਕਦੇ, ਸੰਗਤ ਨਹੀਂ ਪਿੱਛੇ ਹਟਦੀ ਕਦੇ ਵੀ, ਸੰਗਤ ਹਮੇਸ਼ਾ ਸਾਥ ਦਿੰਦੀ ਹੈ ਨਾ।
ਹਾਂਜੀ,
ਪਰ ਕਈ ਵਾਰ ਲੀਡਰ ਲਾ ਲਓ ਗਲਤੀਆਂ ਐਵੇਂ ਦੀ ਕਿ ਜਿਵੇਂ ਇਲੈਕਸ਼ਨ ਲੜਨੇ ਹੈ ਨਾ ਆ ਕੇ, ਉਦੋਂ ਵੀ ਇੰਨੀ ਕੁ ਜਲਦੀ ਕਰ ਲਈ ਵੀ ਅਸੀਂ ਇਲੈਕਸ਼ਨ ਲੜ ਲਾਂਗੇ, ਅਸੀਂ ਪਤਾ ਨਹੀਂ ਕਿਹੜੀ ਸਰਕਾਰ ਬਣਾ ਲਾਂਗੇ, ਅਸੀਂ ਪਤਾ ਨਹੀਂ ਇਹਦੇ 'ਚ ਕੀ ਕੱਢ ਲਾਂਗੇ। ਵੀ ਲੋਕਾਂ ਨੇ ਤੁਹਾਨੂੰ ਹੁਣ ਲੋਕ ਅਸੀਂ ਹੈ ਨਾ, ਲੋਕਾਂ ਨੇ ਸਾਨੂੰ ਕਿਉਂ ਪਸੰਦ ਕਰਿਆ ਵੀ ਇਹ ਲੋਕ ਨਾ ਨਵਦੀਪ ਹੋਣੀ ਸਾਡੇ ਪਿੱਛੇ ਜ਼ਮੀਨਾਂ ਪਿੱਛੇ ਲੜਦੇ ਨੇ ਹੈ ਨਾ, ਔਰ ਅਸੀਂ ਕਿਸੇ ਕਰਕੇ ਥੋੜ੍ਹੀ ਲੜਦੇ ਹਾਂ, ਅਸੀਂ ਸਾਡੇ 'ਚ ਆਪਣੇ 'ਚ ਜਜ਼ਬੇ ਅੰਦਰ ਹੈ ਨਾ, ਤਾਂ ਲੜਦੇ ਹਾਂ। ਕਿਸੇ ਨੇ ਸਾਨੂੰ ਥੋੜ੍ਹੀ ਕਿਹਾ ਸੀ ਵੀ ਸਾਡੀ ਜ਼ਮੀਨਾਂ ਪਿੱਛੇ ਤੁਸੀਂ ਨਵਦੀਪ ਆ ਕੇ ਲੜੋ, ਹੈ ਨਾ। ਸਾਡੇ 'ਚ ਜਜ਼ਬੇ ਨੇ ਤੇ ਸਾਨੂੰ ਲੋਕ ਇਸੇ ਚੀਜ਼ ਵਾਸਤੇ ਪਸੰਦ ਕਰਦੇ। ਅਸੀਂ ਕੱਲ੍ਹ ਨੂੰ ਇਸ ਚੀਜ਼ ਦਾ ਕੋਈ ਗਲਤ ਫਾਇਦਾ ਚੱਕ ਕੇ ਆਪਣੇ ਪਰਸਨਲ ਫਾਇਦੇ ਵਾਸਤੇ ਯੂਜ਼ ਕਰੀਏ, ਫਿਰ ਉਸ ਚੀਜ਼ ਦਾ ਬਾਬਾ ਜੀ ਨੁਕਸਾਨ ਹੁੰਦਾ ਹੈ। ਉਹ ਜਿਹੜੀ ਗੱਲ ਜਾਂਦੀ ਹੈ ਨਾ, ਉਹ ਨੁਕਸਾਨ ਝੇਲਿਆ ਆ। ਤਾਂ ਹੀ ਤਾਂ ਫਿਰ ਇਹ ਦੋ ਫਰੰਟ ਬਣੇ ਸੀ। ਹੁਣ ਜਿਹੜਾ ਗੈਰ ਰਾਜਨੀਤਿਕ ਬਣਿਆ ਹੈ ਨਾ, ਉਹ ਅਲੱਗ, ਜਿਹੜਾ ਉਹ ਰਾਜਨੀਤੀ ਵਾਲਾ ਸੀਗਾ, ਇਹ ਗੈਰ ਰਾਜਨੀਤਿਕ ਹੈ, ਹੈ ਨਾ। ਤੇ ਨਿੱਤਰ ਕੇ ਆਉਂਦੇ ਆ, ਟਾਈਮ ਲੱਗਦਾ, ਪਰ ਇਹਦਾ ਮਤਲਬ ਇਹ ਨਹੀਂ ਹੈਗਾ ਨਾ ਬਾਬਾ ਜੀ ਪਿੱਛੇ ਹਟ ਜਾਂਗੇ। ਪਿੱਛੇ ਹਟਣਾ ਤਾਂ ਹੱਲ ਨਹੀਂ ਨਾ ਹੈਗਾ, ਲੜਾਂਗੇ, ਹੈ ਨਾ। ਹੁਣ ਜਦੋਂ ਅਸੀਂ ਇਤਿਹਾਸ ਪੜ੍ਹਦੇ ਹਾਂ, ਠੀਕ ਹੈ, ਜਦੋਂ ਤੁਸੀਂ 1700 ਦੇ ਸਾਰੇ ਇਤਿਹਾਸ ਪੜ੍ਹੋਗੇ, 1800 ਚ ਆ ਜਾਓਗੇ, ਉਹ ਤੋਂ ਬਾਅਦ ਮਹਾਰਾਜਾ ਰਣਜੀਤ ਸਿੰਘ ਦਾ ਟਾਈਮ ਆਊਗਾ, ਉਦੋਂ ਵੀ ਐਵੇਂ ਹੀ ਸੀਗਾ, ਉਵੇਂ ਲੜਦੇ ਸੀਗੇ। ਫਿਰ ਕਈ ਕਈ ਸਾਲ ਲੜਾਈ ਨਹੀਂ ਵੀ ਹੁੰਦੀ ਸੀ, ਹੈ ਨਾ, ਫਿਰ ਉਹ ਤਕੜੇ ਹੁੰਦੇ ਸੀਗੇ, ਹੈ ਨਾ, ਸਿੰਘ ਤਕੜੇ ਹੁੰਦੇ ਸੀ, ਫਿਰ ਲੜਦੇ ਸੀ। ਕੋਈ ਲਗਾਤਾਰ ਥੋੜ੍ਹੀ ਲੜਾਈ ਚੱਲਦੀ ਸੀ ਵੀ 250 ਸਾਲ ਲਗਾਤਾਰ ਲੜਾਈ ਚੱਲੀ, ਨਹੀਂ, ਵਿੱਚ 'ਚ 15-15 ਸਾਲ ਵੀ ਸ਼ਾਂਤੀ ਰਹੀ ਹੈ, ਹੈ ਨਾ, ਫਿਰ ਲੜਦੇ ਸੀ, ਤਕੜੇ ਹੁੰਦੇ ਸੀ। ਤੇ ਐਵੇਂ ਹੀ ਆ ਜਿਵੇਂ ਅਸੀਂ ਪਹਿਲਾਂ ਅੰਦੋਲਨ ਲੜ ਕੇ ਆਏ ਹਾਂ, ਫਿਰ ਤਕੜੇ ਹੋਏ ਆ, ਫਿਰ ਅੰਦੋਲਨ ਛਿੜ ਪਿਆ, ਹੈ ਨਾ। ਹੁਣ ਡਾਊਨ ਸੀਗਾ ਵਿੱਚ ਨੂੰ ਅੰਦੋਲਨ, ਹੈ ਨਾ, ਫਿਰ ਦੁਬਾਰਾ ਖੜ੍ਹੇ ਹੋ ਗਈ। ਸਾਡਾ ਮਕਸਦ ਇਹ ਹੈ ਵੀ ਲੜਦੇ ਰਹੋ ਬਈ, ਲੜਦੇ ਰਹੋਗੇ, ਛੋਟੀ ਛੋਟੀ ਜੰਗਾਂ ਜਿੱਤਦੇ ਰਹੋਗੇ, ਤਕੜੇ ਹੁੰਦੇ ਰਹੋਗੇ, ਜੇਲ੍ਹਾਂ ਜੂਲਾਂ ਸਭ ਕੁਝ ਕੱਟ ਕੇ ਆਓਗੇ ਤਾਂ ਹੀ ਤਕੜੇ ਹੋਵੋਗੇ, ਹੈ ਨਾ। ਇਹ ਛੋਟੀ ਛੋਟੀ ਲੜਾਈਆਂ ਹੀ ਸਾਨੂੰ ਇੱਕ ਦਿਨ ਰਾਜ ਵਾਲੇ ਪਾਸੇ ਨੂੰ ਲੈ ਕੇ ਜਾਣਗੀਆਂ ਬਾਬਾ ਜੀ।
ਤੁਹਾਨੂੰ ਲੱਗਦਾ ਵੀ ਲੋਕ ਜਾਗਰੂਕ ਹੋ ਰਹੇ ਨੇ ਜਾਂ ਜਾਗਰੂਕ ਹੋਣਗੇ? ਕਿਉਂਕਿ ਮੁੱਦੇ ਬਹੁਤ ਪੰਜਾਬ ਦੇ, ਜੇ ਗੱਲ ਕਰੀਏ ਪਾਣੀ ਦਾ ਮਸਲਾ ਵੀ ਹੈ, ਉੱਥੇ ਵੀ ਲੋਕ ਨਹੀਂ ਤੁਰ ਰਹੇ ਬਾਈ।
ਬਾਬਾ ਜੀ ਗੱਲ ਪਤਾ ਕੀ ਆ, ਮੈਂ ਨਾ ਕੱਲ੍ਹ ਪਰਸੋਂ ਵੀਡੀਓ ਪਾਈ ਸੀ ਇੱਕ, ਹੈ ਨਾ, ਮੈਂ ਕਿਹਾ ਵੀ ਜਦੋਂ ਤੱਕ ਤੁਸੀਂ ਅੱਡ ਅੱਡ ਹੋ ਕੇ ਨਾ ਮੋਰਚੇ ਲਾਓਗੇ, ਹੈ ਨਾ, ਵੀ ਆਹ ਮੋਰਚਾ ਫਲਾਣੇ ਨੇ ਲਾ ਲਿਆ ਅੱਜ, ਉਹ ਮੋਰਚਾ ਉਸਨੇ ਲਾ ਲਿਆ, ਜਦੋਂ ਤੱਕ ਤੁਸੀਂ ਇਕੱਠੇ ਹੋ ਕੇ ਮੋਰਚੇ ਨਹੀਂ ਲਾਓਗੇ, ਆਹ ਧੌਣ 'ਚ ਕਿੱਲਾ ਮਤਲਬ ਜਿਹੜਾ ਹੁੰਦਾ ਨੀ ਵੀ ਮੈਂ ਕ੍ਰੈਡਿਟ ਲੈ ਜਾਵਾਂ, ਕ੍ਰੈਡਿਟ ਵਾਰ ਜਿਹੜੀ ਚੱਲੀ ਹੋਈ ਹੈ ਇਹਦਾ ਕ੍ਰੈਡਿਟ ਮੈਂ ਲੈ ਜਾਂ, ਇਹ ਛੱਡ ਕੇ ਜਦੋਂ ਤੱਕ ਤੁਸੀਂ ਇਕੱਠੇ ਨਹੀਂ ਹੋਵੋਗੇ ਉਦੋਂ ਤੱਕ ਤੁਸੀਂ ਪ੍ਰਾਪਤੀਆਂ ਨਹੀਂ ਕਰ ਸਕਦੇ।
ਪਰ ਮੋਰਚੇ ਨੂੰ ਵੀ ਤਾਂ ਐਂ ਸਮਝਿਆ ਜਾਂਦਾ ਵੀ ਪਾਣੀ ਵਾਲਾ ਮੋਰਚਾ ਜੀ, ਇਹ ਤਾਂ ਜੀ ਉਹ ਲੱਖੇ ਹੋਰਾਂ ਦਾ, ਕਿਸਾਨਾਂ ਨਾਲ ਇਹਦਾ ਕੋਈ ਸੰਬੰਧ ਨਹੀਂ, ਉੱਥੇ ਵੀ ਕਿਸਾਨ ਨਹੀਂ।
ਨਾ ਨਾ ਨਾ, ਦੇਖੋ ਸਾਰਿਆਂ ਦਾ ਮੋਰਚਾ ਹੈ ਨਾ, ਜੇ ਪਾਣੀ ਵਾਲਾ ਮੋਰਚਾ ਉਹ ਲੱਖੇ ਉਹਨਾਂ ਦਾ ਥੋੜ੍ਹੀ ਬਾਬਾ ਜੀ, ਉਦੋਂ ਸਾਰਿਆਂ ਦਾ, ਕੋਈ ਲੱਖੇ ਦੇ ਪੇਟ 'ਚ ਥੋੜ੍ਹੀ ਜਾ ਰਿਹਾ ਪਾਣੀ, ਹੈ ਨਾ। ਲੱਖੇ ਬਾਈ ਉਹਨਾਂ ਦਾ ਇਹ ਹੈ ਵੀ ਹੁਣ ਅਸੀਂ ਕੀ ਆ, ਸਾਨੂੰ ਸਾਡੀ ਆਵਾਜ਼ ਨੂੰ ਸੁਣਦੇ ਆ, ਲੱਖੇ ਬਾਈ ਦੀ ਆਵਾਜ਼ ਨੂੰ ਸੁਣਦੇ ਆ, ਠੀਕ ਹੈ, ਭਾਨੇ ਬਾਈ ਦੀ ਆਵਾਜ਼ ਨੂੰ ਸੁਣਦੇ ਆ, ਜਿਹੜੇ ਮੇਨ ਨੇ ਉਹਨਾਂ ਦੀ ਆਵਾਜ਼ ਨੂੰ ਸੁਣਦੇ ਆ। ਇੱਕ ਬੰਦੇ ਨੇ ਵੀਡੀਓ ਪਾਈ, ਉਹ ਜਾਣੀ ਹੈ 200-400 ਬੰਦਿਆਂ ਕੋਲ, ਅਸੀਂ ਪਾਉਂਦੇ ਉਹ ਲੱਖਾਂ ਕੋਲ ਚਲੀ ਜਾਂਦੀ ਹੈ ਨਾ। ਉਹਦਾ ਮਤਲਬ ਇਹ ਹੁੰਦਾ ਵੀ ਜੇ ਅਸੀਂ ਅੱਗੇ ਹੋ ਕੇ ਤੁਰ ਰਹੇ ਹਾਂ ਵੀ ਸਾਥ ਤਾਂ ਤੁਸੀਂ ਦੇਣਾ ਹੈ ਨਾ। ਜੇ ਤੁਸੀਂ ਨਹੀਂ ਸਾਥ ਦਓਗੇ ਕੱਲ੍ਹ ਨੂੰ, ਜੇ ਹੁਣ ਪਾਣੀ ਦਾ ਮੋਰਚਾ 3 ਤਰੀਕ ਨੂੰ ਬੰਨ ਲਾਣਾ ਉੱਥੇ, ਜੇ ਸੰਗਤ ਉੱਥੇ ਨਹੀਂ ਆਊਗੀ, ਲੱਖਾ ਬਾਈ ਕੀ ਕਰ ਲੂਗਾ ਵੀ? ਨਹੀਂ ਕਰ ਸਕਦਾ ਹੈ ਨਾ। ਸਾਰਾ ਕੰਮ ਕਰਨਾ ਹੁੰਦਾ ਸੰਗਤ ਨੇ, ਸੰਗਤ ਨੇ ਆਪਣੀ ਜ਼ਿੰਮੇਵਾਰੀਆਂ ਨਿਭਾਉਣੀਆਂ ਨੇ, ਠੀਕ ਹੈ। ਕੱਲ੍ਹ ਨੂੰ ਹੈ ਨਾ ਇਕੱਠੇ ਹੋਣਾ, ਕੱਲੀ ਕੱਲੀ ਚੀਜ਼ ਨੂੰ ਤੁਸੀਂ ਸੋਚ ਕੇ ਚੱਲੋਗੇ ਵੀ ਅਸੀਂ ਪੰਜਾਬ ਬਚਾਉਣਾ ਹੈ, ਹੈ ਨਾ, ਉਹ ਸਾਰੇ ਪਾਸਿਓਂ, ਕਿਉਂਕਿ ਇਕੱਲੇ ਪਾਣੀ ਦਾ ਮੁੱਦਾ ਨਹੀਂ ਹੈਗਾ ਬਾਬਾ ਜੀ, ਨਸ਼ੇ ਵਾਲਾ ਵੀ ਹੈਗਾ ਆ, ਪ੍ਰਵਾਸ ਵਾਲਾ ਵੀ ਹੈਗਾ ਆ। ਇਹ ਲੜਾਈ ਤਾਂ ਨਾ ਅਸੀਂ ਇੰਨੀ ਕੁ ਜ਼ਿਆਦਾ ਜ਼ਰੂਰੀ ਮੰਨਦੇ ਆ ਵੀ ਬਾਕੀ ਸਾਰੀ ਲੜਾਈਆਂ ਨੂੰ ਛੱਡ ਕੇ ਜਿਹੜਾ MSP guarantee ਕਾਨੂੰਨ ਵਾਲੀ ਲੜਾਈ ਹੈ ਨਾ, ਇੰਨੀ ਕੁ ਜ਼ਰੂਰੀ ਹੈ ਵੀ ਪੁੱਛਣ ਕੁਝ। ਜੇ ਸਾਡੇ ਬੱਚਿਆਂ ਕੋਲ, ਸਾਡੇ ਬੱਚਿਆਂ ਨੂੰ ਕੱਲ੍ਹ ਨੂੰ ਫਿਊਚਰ ਦਿਖੂਗਾ ਖੇਤੀ ਦੇ ਅੰਦਰ, ਹੈ ਨਾ, ਉਹ ਨਸ਼ੇ ਤੋਂ ਵੀ ਦੂਰ ਹੋਣਗੇ, ਕਿਉਂ ਕਿੱਤਾ ਤਾਂ ਮਿਲ ਗਿਆ ਇੱਕ, ਹੈ ਨਾ, ਉਹ ਬਾਹਰ ਵੀ ਨਹੀਂ ਜਾਣਗੇ, ਹੈ ਨਾ, ਬਾਹਰ ਪ੍ਰਵਾਸ ਨਹੀਂ ਹੋਊਗਾ, ਉਹ ਆਪਣੀਆਂ ਜ਼ਮੀਨਾਂ ਇੱਥੇ ਸਾਂਭਣਗੇ, ਇੱਥੇ ਕੰਮ ਕਰਨਗੇ, ਪੰਜਾਬ ਨੂੰ ਤਗੜਾ ਕਰਨਗੇ, ਹੈ ਨਾ, ਤੇ ਸਾਰਾ ਪੰਜਾਬ ਬਚਾਉਣਾ। ਤਾਂ ਹੀ ਸੋਚਦੇ ਵੀ MSP ਜ਼ਰੂਰੀ ਯਾਰ। ਖੇਤੀ ਹੁਣ ਬਾਬੇ ਨਾਨਕ ਨੇ ਸਾਨੂੰ ਖੇਤੀ ਦਿੱਤੀ ਆ, ਕੁਛ ਸੋਚ ਕੇ ਹੀ ਦਿੱਤੀ ਸੀਗੀ, ਕੀ ਲੋੜ ਸੀ ਨਹੀਂ, ਹੈ ਨਾ। ਬਾਬੇ ਨਾਨਕ ਨੇ ਪੰਥ ਦਿੱਤਾ ਸੀ, ਪੰਥ ਚੱਲਦਾ ਰਹਿੰਦਾ ਨਾ, ਨਾਲ ਖੇਤੀ ਵੀ ਦਿੱਤੀ ਹੈ ਨਾ, ਠੀਕ ਹੈ, ਇਸੇ ਕਰਕੇ ਦਿੱਤਾ ਵੀ ਪੰਥ ਖੇਤੀ ਵੀ ਇਹ ਸੱਚੀ ਸੁੱਚੀ ਕਿਰਤ ਆ, ਉਹ ਕਿਰਤ ਆ ਜਿਹੜੀ ਸਾਨੂੰ ਸੱਚਖੰਡ 'ਚ ਲੈ ਕੇ ਜਾਂਦੀ ਹੈ ਨਾ। ਵੀ ਆਪਣੀ ਕਿਰਤ ਕਰੋ, ਠੀਕ ਹੈ, ਵੰਡ ਕੇ ਛਕੋ, ਨਾਮ ਜਪੋ ਤੇ ਸੱਚਖੰਡ ਜਾਣ ਦਾ ਰਾਹ ਆਹੀ ਹੈ, ਕਿਉਂਕਿ ਆਪਾਂ ਕਿਸੇ ਨਾਲ ਠੱਗੀ ਠੋਰੀ ਨਹੀਂ ਕਰਦੇ, ਹੈ ਨਾ। ਤੇ ਤਾਂ ਹੀ ਅਗਲੇ ਨੇ ਆਹ ਧਰਤੀ ਚੁਣੀ ਸੀਗੀ। ਹੁਣ ਮੈਂ ਬਾਬਾ ਜੀ 5 ਫਸਲਾਂ ਬੀਜੀਆਂ ਹੋਈਆਂ ਨੇ, ਹੈ ਨਾ, ਸਰੋਂ ਬੀਜੀ ਹੋਈ ਹੈ ਮੈਂ, ਆਲੂ ਬੀਜੇ ਹੋਏ ਨੇ, ਸਲਗਮ ਬੀਜੇ ਹੋਏ ਨੇ, ਕਣਕ ਬੀਜੀ ਹੋਈ ਆ, ਠੀਕ ਹੈ, ਜੌਮੀ ਬੀਜੀ ਹੋਈ ਆ, ਬਰਸੀਨ, 6 ਫਸਲਾਂ ਬੀਜੀਆਂ ਹੋਈਆਂ ਨੇ ਮੈਂ। ਹੈਗੀ ਕਿਤੇ ਸਾਰੀ ਦੁਨੀਆ ਦੇ ਅੰਦਰ ਇਹੋ ਜਿਹੀ ਧਰਤੀ? ਮੈਂ ਕਹਿੰਦਾ ਜਿਹੜਾ ਵੀ ਦਾਣਾ ਗੇਰ ਦਿੰਦੇ ਆ ਨਾ ਮੌਸਮ ਦੇ ਹਿਸਾਬ ਨਾਲ, ਜਿਸ ਹਿਸਾਬ ਦਾ, ਉਹ ਸਭ ਕੁਝ ਉੱਗ ਪੈਂਦਾ ਹੈ। ਤੇ ਬਾਬਾ ਜੀ ਫਿਰ ਇਹਨੂੰ ਬਚਾਉਣਾ, ਖੇਤੀ ਨੂੰ ਬਚਾਉਣਾ, ਸਰਕਾਰਾਂ ਦਾ ਪੂਰਾ ਜ਼ੋਰ ਲੱਗਿਆ ਹੋਇਆ। ਉਹ ਨਸ਼ੇ ਵਾਲੇ ਪਾਸੇ ਨੂੰ ਵੀ ਮਾਰਨ ਨੂੰ ਫਿਰਦੇ ਨੇ, ਉਹ ਪ੍ਰਵਾਸ ਵਾਲੇ ਪਾਸੇ ਨੂੰ ਵੀ ਮਾਰਨ ਨੂੰ ਫਿਰਦੇ ਨੇ, ਉਹ ਸਾਨੂੰ ਇਤਿਹਾਸ ਨਹੀਂ ਪੜ੍ਹਾਉਂਦੇ ਉੱਧਰਲੇ ਬਗੀ, ਉਹਨਾਂ ਕੋਲ ਜਜ਼ਬੇ ਨਾ ਜਾਣ, ਹੈ ਨਾ। ਹੱਲ ਆਪਣਾ ਦੇਖੋ ਰਾਜ ਹੈ, ਰਾਜ ਹੀ ਹੱਲ ਹੈ ਇਹ ਗੱਲ 'ਚ, ਠੀਕ ਹੈ। ਅੱਜ ਅਸੀਂ ਲੜਾਈਆਂ ਲੜ ਰਹੇ ਹਾਂ, ਸਭ ਕੁਝ ਕਰ ਰਹੇ ਹਾਂ, ਪਰ ਹੱਲ ਆਪਣਾ ਰਾਜ ਆ। ਅੱਜ ਸਾਡੇ ਤੇ ਬਗਾਨੇ ਜ਼ੁਲਮ ਕਰਦੇ ਨੇ, ਹੈ ਨਾ, ਇੰਨਾ ਧੱਕਾ ਬਗਾਨੇ ਹੀ ਨੇ ਇਹ, ਕਿਹੜਾ ਆਪਣੇ ਨੇ ਨਾ। ਜਦੋਂ ਸਾਡਾ ਰਾਜ ਹੋਊਗਾ, ਸਾਡੇ ਨਾਲ ਕੁਝ ਕਰ ਲੈਣ, ਸਾਡੀ ਸਾਰੀਆਂ ਜ਼ਮੀਨਾਂ ਵੀ ਲੈ ਲੈਣ, ਹੈ ਨਾ।
ਭੁੱਖ ਹੜਤਾਲਾਂ ਨਾਲ ਰਾਜ ਆਊਗਾ ਬਾਈ, ਭੁੱਖ ਹੜਤਾਲ?
ਬਾਬਾ ਜੀ ਇਹ ਤਰੀਕੇ ਨੇ, ਹੈ ਨਾ, ਅਸੀਂ ਇਸ ਚੀਜ਼ 'ਚ ਕਹਿਣਾ ਨਹੀਂ ਚਾਹੁੰਦੇ, ਹੈ ਨਾ, ਸਭ ਦਾ ਆਪਣਾ ਆਪਣਾ ਤਰੀਕਾ ਹੁੰਦਾ ਲੜਾਈ ਲੜਨ ਦਾ, ਹੈ ਨਾ, ਆਪਣਾ ਤਰੀਕਾ ਕੁਝ ਹੋਰ ਹੈ, ਹੈ ਨਾ।
ਪਰ ਅੱਜ ਅਰਦਾਸ ਕਰਕੇ ਕੀਤਾ ਨਾ, ਤੁਹਾਨੂੰ ਲੱਗਦਾ ਵੀ ਗੁਰੂ ਸਾਹਿਬ ਨੇ ਇਜਾਜ਼ਤ ਦਿੱਤੀ ਹੋਊਗੀ ਇਸ ਕੰਮ ਨੂੰ, ਕਿਉਂਕਿ ਇਹਦੇ ਉੱਤੇ ਚਰਚਾ ਸ਼ੁਰੂ ਹੋ ਗਈ ਹੈ ਇੱਥੇ?
ਹਾਂ। ਦੇਖੋ, ਗੁਰੂ ਰਾਮਦਾਸ ਮਹਾਰਾਜ ਤਾਂ ਹਰ ਇੱਕ ਤੇ ਮਿਹਰ ਭਰਿਆ ਹੱਥ ਰੱਖਦੇ। ਜੇ ਤੁਸੀਂ ਅਰਦਾਸ ਕਰਦੇ ਹੋ ਨਾ, ਅਰਦਾਸ ਦੀ ਤਾਂ ਤਾਕਤ ਇੰਨੀ ਆ, ਉਹ ਤਾਂ ਤੁਸੀਂ ਕੋਈ ਵੀ ਸਟੈਪ ਚੱਕੋਗੇ, ਉਹਨੂੰ ਕੀ ਪਤਾ ਕਿਸ ਤਰੀਕੇ ਨਾਲ ਮੋੜ ਦੇਣਾ ਉਹਨਾਂ ਨੇ, ਹੈ ਨਾ। ਤਾਂ ਅਰਦਾਸ ਤਾਂ ਬਾਬਾ ਜੀ, ਅਰਦਾਸ ਦੀ ਤਾਕਤ ਤਾਂ ਸਾਰਿਆਂ ਨੂੰ। ਅਸੀਂ ਵੀ ਤਾਂ ਸਵੇਰੇ ਉੱਠ ਕੇ ਅਸੀਂ ਕਿਉਂ ਤੁਰੇ ਫਿਰਦੇ ਹਾਂ ਯਾਰ? ਆਪਣੇ ਕੋਲ ਜ਼ਮੀਨ ਜਾਇਦਾਦ ਹੈ ਨਾ ਚੰਗੀ ਵਧੀਆ, ਆਪਾਂ ਵਧੀਆ ਗੱਡੀਆਂ ਲੈ ਰਹੇ ਨੇ, ਵਧੀਆ ਚੰਡੀਗੜ੍ਹ ਨੇੜੇ ਆ, ਘੁੰਮ ਸਕਦੇ ਹਾਂ, ਫਿਰ ਸਕਦੇ ਹਾਂ। ਮੈਂ ਵੀ ਕੀ ਆਪੇ ਜੇ ਸੋਚੀ ਹੈ ਨਾ ਵੀ ਅਸੀਂ ਕੀ ਲੈਣਾ ਬਾਬਾ ਜੀ, ਹੈ ਨਾ। ਪਰ ਮੈਂ ਦੇਖੋ, ਮੈਂ ਆਪਾਂ ਨਿਤਨੇਮੀ ਆ, ਹੈ ਨਾ, ਅਸੀਂ ਸਵੇਰੇ ਪਾਠ ਕਰਦੇ ਹਾਂ, ਅਰਦਾਸ ਕਰਦੇ ਹਾਂ। ਸਵੇਰੇ ਜਦੋਂ ਅਰਦਾਸ ਕਰਦੇ ਹਾਂ, ਅਰਦਾਸ ਅਸੀਂ ਪੜ੍ਹਦੇ ਹਾਂ ਵੀ ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਠ ਸੀਸ ਦਿੱਤੇ, ਬੰਦ ਬੰਦ ਕਟਾਏ, ਆਰਿਆਂ ਨਾਲ ਚਿਰਾਏ ਗਏ, ਹੈ ਨਾ, ਦੇਗਾਂ 'ਚ ਉਬਾਲੇ ਗਏ।
ਵੀ ਉਹਨੇ ਤਾਂ ਐਡੀ ਐਡੀਆਂ ਕੁਰਬਾਨੀਆਂ ਦੇਤੀਆਂ, ਅਸੀਂ ਘਰੇ ਕਿਵੇਂ ਬੈਠ ਜਾਈਏ ਬਈ? ਉਹ ਸਿਰਫ ਅਸੀਂ ਵੀ ਅੱਜ ਅਗਰ ਤੁਰੇ ਫਿਰਦੇ ਹਾਂ ਤਾਂ ਬਾਬਾ ਜੀ ਅਰਦਾਸ ਦੀ ਤਾਕਤ ਕਰਕੇ ਤੁਰੇ ਫਿਰਦੇ ਹਾਂ ਵੀ ਇਹ ਮੋਹ ਮਾਇਆ ਨੂੰ ਛੱਡ ਕੇ ਜਿਹੜਾ ਬੰਦਾ ਬਾਣੀ ਦੇ ਨੇੜੇ ਲੱਗ ਜਾਊਗਾ, ਬਾਣੀ ਪੜੂਗਾ, ਉਹਨੂੰ ਪਤਾ ਵੀ ਇਹ ਮੋਹ ਮਾਇਆ ਕੁਛ ਨਹੀਂ ਹੈਗੀ, ਇਹਨੇ ਕੁਛ ਨਹੀਂ ਨਾਲ ਜਾਣਾ। ਜਿੰਨਾ ਕੁ ਆਪਣੀ ਕੌਮ ਪਿੱਛੇ ਲੜ ਜਾਓਗੇ, ਠੀਕ ਹੈ, ਆਪਣੀ ਖੇਤੀ ਪਿੱਛੇ ਲੜ ਜਾਓਗੇ, ਆਪਣੇ ਪੰਥ ਪਿੱਛੇ, ਧਰਮ ਪਿੱਛੇ ਲੜ ਜਾਓਗੇ, ਚਾਰ ਦੋ ਕੁ ਗੱਲਾਂ ਕਰ ਲਓਗੇ, ਹੈ ਨਾ, ਲੋਕਾਂ ਦੇ ਕਿਸੇ ਦੇ ਕੰਨ 'ਚ ਪੈ ਕੇ ਕੋਈ ਸਿੱਧੇ ਰਾਹ ਤੁਰ ਗਿਆ, ਹੈ ਨਾ, ਆਪਣੀ ਜ਼ਿੰਦਗੀ ਮਤਲਬ ਸਫਲ ਹੋ ਜੂਗੀ। ਕਿਉਂਕਿ ਮੈਂ ਕਿਸੇ ਦਾ ਭਲਾ ਕਰ ਰਿਹਾ ਨਹੀਂ, ਮੈਂ ਕਿਸੇ ਦਾ ਭਲਾ ਨਹੀਂ ਬਾਬਾ ਜੀ ਇੱਥੇ ਕਰਦਾ। ਅਗਰ ਮੈਂ ਘਰੋਂ ਚੱਲਦਾ ਤਾਂ ਮੈਂ ਆਪਣਾ ਭਲਾ ਕਰਦਾ ਆ। ਉਹ ਪਰਮਾਤਮਾ ਦੀ ਡਾਇਰੀ 'ਚ, ਵਾਹਿਗੁਰੂ ਦੀ ਡਾਇਰੀ 'ਚ ਲਿਖਿਆ ਜਾਣਾ ਮੇਰਾ ਕਰਮ ਵੀ ਨਵਦੀਪ ਨੇ ਵੀ ਆਪਣੀ ਕੌਮ ਪਿੱਛੇ, ਆਪਣੇ ਇਹਦੇ ਪਿੱਛੇ ਸੰਘਰਸ਼ ਕਰਿਆ ਸੀਗਾ, ਹੈ ਨਾ, ਤਾਂ ਮੈਂ ਤਾਂ ਆਪਣੇ ਕਰਮ ਸਿੱਧੇ ਕਰ ਰਿਹਾ ਬਾਬਾ ਜੀ।
ਤੁਸੀਂ ਗੱਲ ਰਾਜ ਦੀ ਕੀਤੀ, ਫਿਰ ਰਾਜ ਬਾਈ ਜੀ ਇੱਕ ਪਾਸੇ ਤੁਸੀਂ ਕਹਿੰਦੇ ਵੀ ਚੋਣਾਂ ਲੜਨੀਆਂ ਨਹੀਂ ਚਾਹੀਦੀਆਂ, ਗੈਰ ਰਾਜਨੀਤਿਕ, ਫਿਰ ਰਾਜ ਲੈਣ ਦਾ ਢੰਗ ਕੀ ਹੋਊਗਾ? ਇਹ ਲੋਕਤੰਤਰੀ ਦੇਸ਼ ਦੇ ਵਿੱਚ ਰਾਜ ਲੈਣ, ਤਲਵਾਰਾਂ ਤੁਸੀਂ ਕਹਿੰਦੇ ਚੁੱਕ ਨਹੀਂ ਸਕਦੇ, ਭੁੱਖ ਹੜਤਾਲ ਤੇ ਬੈਠਣਾ, ਕੀ ਤਰੀਕਾ?
ਨਹੀਂ ਦੇਖੋ, ਅਸੀਂ ਇਹ ਨਹੀਂ ਕਹਿੰਦੇ ਵੀ ਰਾਜਨੀਤੀ ਨਹੀਂ ਕਰਨੀ, ਹੈ ਨਾ। ਅਸੀਂ ਕਹਿੰਦੇ ਵੀ ਜਿਹੜੀ ਆਹ ਰਾਜਨੀਤੀ ਹੈ, ਜਿਵੇਂ ਕਿਸਾਨ ਆਗੂ ਨੇ, ਉਹ ਕਿਹੜੇ ਟੀਚੇ ਨੂੰ ਤੁਰੇ ਹੋਏ? ਉਹ ਖੇਤੀ ਨੂੰ ਬਚਾਉਣ ਵਾਲੇ ਤੁਰੇ ਹੋਏ ਆ, ਵੀ ਤੁਸੀਂ ਇੱਧਰਲੇ ਪਾਸੇ ਤੋਂ ਕੀ ਲੈਂਦੇ ਹੋ? ਰਾਜਨੀਤੀ ਕਰਨ ਸਾਡੇ ਮੁੰਡੇ, ਸਾਨੂੰ SGPC ਹੈ ਜਿਵੇਂ, ਉਹਦੇ ਸਾਡੇ ਮੁੰਡੇ ਅੱਗੇ ਆ ਕੇ ਰਾਜਨੀਤੀ ਕਰਨ। ਕੱਲ੍ਹ ਨੂੰ ਪੰਜਾਬ ਦੇ ਅੰਦਰ ਆਪਣੀ ਸਰਕਾਰ ਹੋਵੇ 2027 ਚ, ਇਹੋ ਜਿਹੀ ਅਸੀਂ ਸਰਕਾਰ ਬਣਾ ਕੇ ਦਿਖਾਈਏ ਪੰਜਾਬ ਦੇ ਅੰਦਰ, ਇਹੋ ਜਿਹਾ ਮਹਾਰਾਜਾ ਰਣਜੀਤ ਸਿੰਘ ਵਰਗਾ ਰਾਜ ਕਰਕੇ ਦਿਖਾਈਏ। ਜਿਹੜੇ ਕਹਿੰਦੇ ਨੇ ਵੀ ਐਵੇਂ ਹੋ ਜਾਊਗਾ, ਐਵੇਂ ਹੋ ਜਾਊਗਾ, ਵੀ ਅਸੀਂ ਸਾਰੇ ਧਰਮਾਂ ਨੂੰ ਇੱਕ ਬਰਾਬਰ ਕਰਕੇ ਸਾਰਿਆਂ ਨੂੰ ਸਕਸੈਸਫੁਲ ਕਰਕੇ ਦਿਖਾਈਏ। ਇਹ ਲੋਕ ਤਾਂ ਚੀਕਾਂ ਮਾਰਨਗੇ ਸਾਰੇ ਆਪਣਾ ਜਿਹੜਾ ਦੇਸ਼ ਆ ਵੀ ਸਾਡੇ ਤੇ ਸਾਰੇ ਤੇ ਰਾਜ ਤੁਸੀਂ ਕਰੋ, ਵੀ ਜਿਹੜਾ ਰਾਜ ਇਹ ਪੰਜਾਬ ਦੇ ਅੰਦਰ ਚੱਲਿਆ ਹੈ ਨਾ। ਅਸੀਂ ਤਾਂ ਚਾਹੁੰਦੇ 2027 ਚ, ਅਸੀਂ ਕਹਿੰਦੇ ਵੋਟਾਂ ਵਾਲਾ ਜੇ ਅੱਜ ਸਿਸਟਮ ਚੱਲਦਾ ਤਾਂ ਵੋਟਾਂ ਵਾਲਾ ਲੜਾਂਗੇ, ਹੈ ਨਾ, ਤੇ ਕੱਲ੍ਹ ਨੂੰ ਜੇ ਪਰਮਾਤਮਾ ਨੇ ਬਲ ਬਖਸ਼ਿਆ ਤੇ ਦੂਜੇ ਵਾਲਾ ਵੀ ਲੜ ਲਾਂਗੇ ਬਾਬਾ ਜੀ।
ਕਿਹੜਾ ਮੀਟਰ ਲਾ ਕੇ ਚੈੱਕ ਕਰੋਗੇ ਬੰਦੇ ਦੀ, ਲੀਡਰ ਦੀ ਇਮਾਨਦਾਰੀ ਨੂੰ ਜੀ?
ਬਾਬਾ ਜੀ ਅਸੀਂ ਕੌਣ ਹੁੰਦੇ ਆ ਚੈੱਕ ਕਰਨੇ ਵਾਲਾ? ਜਿਹੜਾ ਅੱਛਾ ਕੰਮ ਕਰੂਗਾ, ਹੈ ਨਾ, ਉਹ ਆਪਣਾ ਵਾਹਿਗੁਰੂ ਨੇ ਉਹਦਾ ਉਹ ਕਰ ਦੇਣਾ, ਨਿਤਾਰਾ ਕਰ ਦੇਣਾ। ਜਿਹੜਾ ਮਾੜਾ ਕਰੂਗਾ ਉਹਨੇ ਭੁਗਤਣਾ ਬਾਬਾ ਜੀ।
ਤੁਸੀਂ ਗੱਲ ਨਹੀਂ ਨਹੀਂ ਤੁਸੀਂ ਗੱਲ ਕਹੀ ਨਾ ਵੀ ਇਹ ਲੀਡਰ ਵੀ ਤਰਸਣਗੇ, ਲੋਕ ਕਹਿਣਗੇ ਵੀ ਇਹੋ ਜਿਹਾ ਰਾਜ, ਪਰ ਜਿਹਦੇ ਤੇ ਲੋਕ ਵਿਸ਼ਵਾਸ ਕਰਦੇ ਆ ਬਾਈ, ਉਹ ਵਿਕਾਊ ਨਿਕਲ ਜਾਂਦਾ ਦੂਜੇ ਦਿਨ।
ਦੇਖੋ, ਇਹ ਤਾਂ ਬਾਬਾ ਜੀ ਅੱਜ ਦਾ ਚੱਲਿਆ ਹੁੰਦਾ ਹੈ ਨਾ, ਇਹ ਤਾਂ ਗੁਰੂ ਨਾਨਕ ਦੇਵ ਜੀ ਦੇ ਟਾਈਮ ਤੋਂ ਚੱਲਿਆ ਹੁੰਦਾ ਹੈ ਨਾ। ਉਦੋਂ ਨਹੀਂ ਸੀਗੇ ਗੱਦਾਰ, ਹੈ ਨਾ? ਗੁਰੂ ਗੋਬਿੰਦ ਸਿੰਘ ਮਹਾਰਾਜ ਦੇ ਟਾਈਮ 'ਚ ਨਹੀਂ ਸੀਗੇ, ਮਹਾਰਾਜਾ ਰਣਜੀਤ ਸਿੰਘ ਦੇ। ਸਾਡਾ ਰਾਜ ਕਿਉਂ ਗਿਆ? ਇਸੇ ਕਰਕੇ ਗਿਆ, ਗੱਦਾਰਾਂ ਕਰਕੇ। ਇਹਦਾ ਮਤਲਬ ਥੋੜੀ ਹੈਗਾ ਵੀ ਅਸੀਂ ਪਿੱਛੇ ਹਟ ਜਾਂਗੇ ਬਾਬਾ ਜੀ, ਹੈ ਨਾ। ਇਹ ਚੀਜ਼ਾਂ ਨੂੰ ਸੋਚ ਕੇ ਵੀ ਕੋਈ ਕੀ ਕਹਿ ਰਿਹਾ ਆ, ਉਹ ਮਾੜਾ ਨਿਕਲ ਗਿਆ, ਉਹ ਨਿਕਲ ਗਿਆ, ਇਹ ਚੀਜ਼ਾਂ ਸਾਨੂੰ ਪਿੱਛੇ ਨਹੀਂ ਹਟਾ ਸਕਦੀਆਂ, ਹੈ ਨਾ। ਸਾਨੂੰ ਪਤਾ ਸਾਡੇ ਟੀਚੇ ਕੀ ਨੇ, ਹੈ ਨਾ, ਅਸੀਂ ਕਿਵੇਂ ਤੁਰਨਾ ਆ, ਹੈ ਨਾ, ਕੀ ਸੋਚ ਰੱਖ ਕੇ ਤੁਰਨਾ, ਕੀ ਮਕਾਮ ਆ। ਹਰ ਇੱਕ ਚੀਜ਼ ਇੱਕਦਮ ਤੈਅ ਨਹੀਂ ਹੁੰਦੀ, ਹੈ ਨਾ, ਟਾਈਮ ਲੱਗਦੇ ਨੇ, ਠੀਕ ਹੈ, ਪਰ ਲੱਗੇ ਰਹਿਣਾ, ਇੱਕ ਪਿੱਛੇ ਹਟ ਕੇ ਕਿਸੇ ਦੀ ਸੁਣ ਕੇ ਬਹਿ ਜਾਣਾ, ਠੀਕ ਹੈ, ਇੱਕ ਲੱਗੇ ਰਹਿਣਾ, ਥੋੜਾ ਲੱਗੇ ਰਹੋ, ਥੋੜਾ ਲੱਗੇ ਰਹੋ, ਕਰਦੇ ਰਹੋ, ਕੁਛ ਨਾ ਕੁਛ ਕਰਦੇ ਰਹੋ, ਕੁਛ ਨਾ ਕੁਛ ਕਰਦੇ ਰਹੋ, ਹੈ ਨਾ, ਤਾਂ ਕਿ ਜਜ਼ਬਾ, ਤਾਂ ਕਿ ਕੱਲ੍ਹ ਨੂੰ ਅਸੀਂ ਆਪਣੇ ਬੱਚਿਆਂ ਨੂੰ ਵੀ ਹੁਣ ਕਹਿ ਦਿੰਦੇ ਨੇ ਸਾਰੇ ਨਾ ਡੀਮੋਟੀਵੇਟ ਜਿਹੇ ਹੋ ਜਾਂਦੇ, ਕਹਿੰਦੇ BJP ਸਰਕਾਰ ਆ ਗਈ ਜੀ, ਹੈ ਨਾ। ਪਹਿਲਾਂ ਕਿਹੜੀ BJP ਸਰਕਾਰ ਨਹੀਂ ਸੀਗੀ? 10 ਸਾਲ ਤੋਂ ਹਰਿਆਣੇ 'ਚ BJP ਤਾਂ ਸੀਗੀ, ਠੀਕ ਹੈ। ਉਹ ਤੋਂ ਬਾਅਦ ਜਦੋਂ ਅੰਦੋਲਨ ਲੜਿਆ ਆਪਾਂ ਨੇ ਦਿੱਲੀ ਜਾ ਕੇ, ਉਦੋਂ ਵੀ BJP ਸੀਗੀ, ਹੈ ਨਾ। ਆ ਗਈ ਸਾਡੇ ਕੋਲ ਤਾਂ 500 ਸਾਲ ਕਰਨੇ ਰਾਜ, ਸਾਨੂੰ ਨਹੀਂ ਫਰਕ ਪੈਂਦਾ ਇਹਨਾਂ ਤੋਂ, ਠੀਕ ਹੈ।
ਕੁਝ ਵੀ ਕਰੀ ਜਾਣ ਇਹ ਨਾ, ਸਾਨੂੰ ਪਤਾ ਵੀ ਅਸੀਂ ਕੀ ਕਰਨਾ, ਅਸੀਂ ਆਪਣੇ ਹੱਕਾਂ ਪਿੱਛੇ ਲੜਨਾ ਆ, ਠੀਕ ਹੈ। ਹੱਲ ਐਂਡ ਜਾ ਕੇ ਆਪਣਾ ਰਾਜ ਹੈ ਨਾ, ਜਦੋਂ ਸਾਡਾ ਰਾਜ ਮਿਲ ਗਿਆ ਅਸੀਂ ਵੀ ਸੁਖੀ ਹੋ ਜਾਂਗੇ, ਸਾਰੇ ਸੁਖੀ ਹੋ ਜਾਣਗੇ, ਹੈ ਨਾ। ਤੇ ਵਾਹਿਗੁਰੂ ਮਿਹਰ ਕਰੂਗਾ। ਰਾਜ ਕੋਈ ਛੋਟਾ ਨਹੀਂ ਚਾਹੀਦਾ, ਹੈ ਨਾ, ਵੀ ਛੋਟੇ ਜਿਹੇ ਟੁਕੜੇ ਦੇ ਰਾਜ ਕਰਾਂਗੇ। ਇਹ ਸਾਰੇ ਦੇਸ਼ ਤੇ ਰਾਜ ਕਰਨ ਦੀ ਤਮੰਨਾ ਹੈ, ਹੈ ਨਾ। ਅਰਦਾਸ ਵੀ ਕਰਦੇ ਆ ਸਵੇਰੇ, ਸੱਚੀ ਅਰਦਾਸ ਕਰਦੇ ਆ, ਹਰ ਰੋਜ਼ ਅਰਦਾਸ ਕਰਦੇ ਆ ਵੀ ਸਾਨੂੰ ਰਾਜ ਬਖਸ਼ਿਓ ਦਾਤਾ ਜੀ, ਹੈ ਨਾ। ਤੇ ਵਾਹਿਗੁਰੂ ਮਿਹਰ ਵੀ ਕਰੂਗਾ, ਹੈ ਨਾ। ਦਿਨ ਦੂਰ ਵੀ ਨਹੀਂ ਹੈਗੇ, ਜਦੋਂ ਅਸੀਂ ਜੀਓ ਪੋਲਿਟਿਕਸ ਵਾਲੇ ਪਾਸੇ ਨੂੰ ਜਾਂਦੇ ਹਾਂ ਤੇ ਕੋਈ ਦੂਰ ਨਹੀਂ ਹੈਗੇ ਦਿਨ, ਹੈ ਨਾ। ਵਾਹਿਗੁਰੂ ਮਿਹਰ ਕਰੂਗਾ ਤੇ ਸਭ ਕੁਝ ਹੋਣਾ ਹੈ ਬਾਬਾ ਜੀ।
6 ਦਸੰਬਰ ਦੀ ਕਾਲ ਹੈ ਜੀ ਦਿੱਲੀ ਜਾਣ ਦੀ ਪੰਧੇਰ ਸਾਹਿਬ ਵੱਲੋਂ ਹੈ।
ਅਸੀਂ ਬਾਬਾ ਜੀ ਕਦੇ ਪਿੱਛੇ ਨਹੀਂ ਹਟੇ, ਨਾ ਅਸੀਂ ਪਿੱਛੇ ਹਟਦੇ ਹਾਂ। ਜਿਹੜੀ ਸੇਵਾ ਸਾਡੇ ਤੋਂ ਨਿਭੂਗੀ ਅਸੀਂ ਅੱਗੇ ਹੋ ਕੇ ਨਿਭਾਵਾਂਗੇ ਔਰ ਸਭ ਤੋਂ ਅੱਗੇ ਹੋ ਕੇ ਖੜੇ ਹਾਂ।
ਹੁਣ ਤਾਂ ਨਹੀਂ ਪੋਕਲੈਨਾਂ ਵਗੈਰਾ ਜਾਂ
ਬਾਬਾ ਜੀ ਮੈਂ ਸਭ ਕੁਝ ਕਰ ਲਾਂਗਾ, ਜਿਵੇਂ ਜੀ ਅੱਜ ਦੇਣਗੇ, ਮੈਂ ਕਹਿੰਦਾ ਮੈਂ ਵਿੱਚ ਨੂੰ ਪਾੜ ਕੇ ਨਿਕਲ ਜਾ ਇਹਨਾਂ ਨੂੰ, ਹੈ ਨਾ। ਪਰ ਬਾਬਾ ਜੀ ਸਤਿ ਸ੍ਰੀ ਅਕਾਲ। ਇੰਨੀ ਕੁ ਤਾਕਤ ਉਸ ਪ੍ਰਮਾਤਮਾ ਨੇ, ਗੁਰੂ ਰਾਮਦਾਸ ਮਹਾਰਾਜ ਨੇ ਬਖਸ਼ੀ ਹੋਈ ਆ, ਪਰ ਨੁਕਸਾਨ ਤੋਂ ਡਰਦੇ ਆ, ਹੈ ਨਾ, ਵੀ ਨੁਕਸਾਨ ਨਾ ਹੋ, ਜਿਵੇਂ ਸ਼ੁਭਕਰਨ ਦਾ ਹੋ ਗਿਆ, ਹੈ ਨਾ, ਇਹਨਾਂ ਚੀਜ਼ਾਂ ਤੋਂ ਡਰਦੇ ਆ। ਮੈਂ ਕਹਿੰਦਾ ਅਸੀਂ ਤਾਂ ਨਿਹੱਥੇ ਆ।
ਆਪਣੇ ਨੁਕਸਾਨ ਤੋਂ ਨਹੀਂ ਡਰਦੇ, ਜਿਵੇਂ ਤੁਹਾਡੇ ਤੇ ਤਸ਼ੱਦਦ ਕੀਤਾ।
ਆਪਣੇ ਨੁਕਸਾਨ ਤੋਂ ਨਹੀਂ ਡਰਦੇ, ਹੈ ਨਾ। ਅਸੀਂ ਤਾਂ ਸ਼ਹਾਦਤ ਦੀ ਅਰਦਾਸ ਕਰਦੇ ਹਾਂ ਸਵੇਰੇ ਉੱਠ ਕੇ ਵੀ ਵਾਹਿਗੁਰੂ ਸ਼ਹਾਦਤ ਬਖਸ਼ਿਓ ਸਾਨੂੰ ਇਸ ਖਾੜੇ 'ਚ, ਠੀਕ ਹੈ, ਵੀ ਅਸੀਂ ਲੇਖੇ ਲਾਈਏ ਇਸ ਜ਼ਿੰਦਗੀ ਨੂੰ ਆਪਣੀ ਨੂੰ, ਹੈ ਨਾ, ਵੀ ਲੋਕ ਯਾਦ ਕਰਨ। ਇਹੋ ਜਿਹੀ ਸ਼ਹਾਦਤ ਨਾ ਦੇ ਦਿਓ, ਵੀ ਇਹੋ ਜਿਹੀ ਮੌਤ ਨਾ ਦੇ ਦਿਓ ਵੀ ਐਵੇਂ ਤੁਰੇ ਫਿਰੇ ਮਰ ਜਾਈਏ, ਹੈ ਨਾ, ਵੀ ਇਹ ਕੰਮ ਆ ਜੇ ਕਿਸੇ ਦੇ, ਇਹ ਲੇਖੇ ਲੱਗ ਜੇ, ਹੈ ਨਾ। ਲੈ ਕੇ ਕੀ ਜਾਣਾ ਆ, ਚਾਹੇ ਮੈਂ ਕਿੰਨੇ ਕਰੋੜ, ਮੇਰੇ ਕੋਲ ਜ਼ਮੀਨ ਜਾਇਦਾਦ ਸਭ ਕੁਝ ਹੈ, ਮੈਂ ਕਰਨੀ ਕੀ ਹੈ ਬਾਬਾ ਜੀ, ਹੈ ਨਾ। ਠੀਕ ਹੈ, ਗੁਜ਼ਾਰਾ ਹੋ ਰਿਹਾ, ਵਧੀਆ ਆ, ਚੱਲ ਰਿਹਾ ਆ। ਜੇ ਜ਼ਿੰਦਗੀ ਲੇਖੇ ਲੱਗ ਜੇ ਬਾਬਾ ਜੀ, ਮਰਨਾ ਤਾਂ ਸਭ ਨੇ ਆ, ਜੇ ਵਧੀਆ ਲੇਖੇ ਲੱਗ ਜੇ ਉਸ ਵਰਗੀ ਕੋਈ ਗੱਲ ਹੈਗੀ ਆ?
ਪਰਿਵਾਰ ਦੇ ਵਿੱਚੋਂ ਨਹੀਂ ਕਿਹਾ ਵੀ ਯਾਰ ਤੂੰ ਇਕਲੌਤਾ ਤੂੰ ਇਸ ਤਰ੍ਹਾਂ?
ਆਪ ਸ਼ਹੀਦ ਹੋਣ ਨੂੰ ਫਿਰਦਾ ਆ, ਹੁਣ ਮੈਂ ਕੀ ਕਰਾਂ ਬਾਬਾ ਜੀ, ਹੈ ਨਾ। ਪਤਾ ਕੀ ਹੈ, ਪਹਿਲਾਂ ਲੜਾਈ ਆਪਣੇ ਘਰ ਜਿੱਤਣੀ ਪੈਂਦੀ ਹੈ ਬਾਈ। ਜਦੋਂ ਤੁਸੀਂ ਆਪਣਾ ਘਰ ਜਿੱਤ ਲਓਗੇ ਨਾ, ਪਹਿਲਾਂ ਇਹ ਨਹੀਂ ਗੱਲ ਹੈਗੀ ਵੀ ਘਰ ਦੇ ਨਹੀਂ ਰੋਕਦੇ, ਰੋਕਦੇ ਸੀਗੇ, ਹੈ ਨਾ, ਪਰ ਬਾਬਾ ਜੀ ਭਾਂਡੇ ਫਿਰ ਘਰੇ ਵੀ ਖੜਕਾਣੇ ਪੈ ਜਾਂਦੇ ਨੇ ਕਈ ਵਾਰ, ਠੀਕ ਹੈ। ਤੇ ਫਿਰ ਉਹ ਘਰਦਿਆਂ ਦਾ ਥਾਪੜਾ ਹੁੰਦਾ। ਜੇ ਤੁਸੀਂ ਘਰ ਜਿੱਤ ਲੈਂਦੇ ਹੋ, ਘਰ ਵਾਲੇ ਪਾਸੇ ਸੌਖੇ ਹੋ ਜਾਂਦੇ, ਤੁਸੀਂ ਤਾਂ ਹੀ ਬਾਹਰ ਜਾ ਕੇ ਕੁਝ ਕਹਿ ਸਕਦੇ ਹੋ। ਤੁਸੀਂ ਤੁਹਾਡੇ ਘਰੇ ਨਹੀਂ ਸਿਸਟਮ, ਮੈਂ ਬਾਹਰ ਆ ਕੇ ਬਬਕਾਰੇ ਮਾਰੀ ਜਾਵਾਂ ਉਹੀ, ਹੈ ਨਾ, ਔਰ ਘਰੇ ਜਾ ਕੇ ਮੈਨੂੰ ਗਾਲਾਂ ਪੈਣਾ ਵੀ ਤੂੰ ਕੀ ਆ, ਉਹੀ ਤੁਰੇ ਫਿਰਦਾ ਹੈ ਨਾ। ਤੇ ਮੇਰੇ ਘਰ ਤੋਂ ਥਾਪੜਾ ਹੈਗਾ ਮੈਨੂੰ, ਹੈ ਨਾ, ਮਾਂ ਦਾ ਪਿਓ ਦਾ, ਹੈ ਨਾ, ਅਸੀਂ ਤਾਂ ਹੀ ਤੁਰੇ ਫਿਰਦੇ ਆ ਬਾਬਾ ਜੀ।
ਮਾਵਾਂ ਦੇ ਪੁੱਤਾਂ ਨੂੰ ਵੀ ਨਾਲ ਤੁਸੀਂ ਚਾਹੁੰਦੇ ਹੋ ਕਿ ਤੁਸੀਂ ਆਪਣੀ ਸ਼ਹਾਦਤ ਮੰਗਦੇ ਹੋ?
ਬਾਬਾ ਜੀ ਦੇਖੋ, ਉਹ ਤਾਂ ਪਰਮਾਤਮਾ ਨੇ ਲੈਣੀ।
ਬਹੁਤ ਸਾਰੇ ਲੋਕ ਇਹ ਕਹਿ ਦਿੰਦੇ ਆ ਜੀ ਵੀ ਇਹ ਦੇਖੋ ਜੀ ਮਾਵਾਂ ਦੇ ਪੁੱਤ ਮਰਾਉਣ ਤੁਰੇ ਵੇ ਆ ਜੀ, ਇਹ ਕਰਨ, ਬਹੁਤ ਸਾਰੇ ਲੋਕ।
ਰੋਕ ਸਕਦਾ ਕੋਈ ਕਿਸੇ ਦੇ ਮਰਨ ਨੂੰ, ਹੈ ਨਾ? ਠੀਕ ਹੈ, ਉਹ ਤਾਂ ਲਿਖੀ ਹੋਈ ਹੈ ਬਾਬਾ ਜੀ, ਜਿਹਨੇ ਜਿੱਥੇ ਮਰਨਾ ਆ, ਹੈ ਨਾ। ਠੀਕ ਹੈ, ਅਸੀਂ ਤਾਂ ਆਪਣੀ ਮੰਗਦੇ ਆ, ਅਸੀਂ ਕਿਸੇ ਦੀ ਥੋੜੀ ਮੰਗ ਲਾਂਗੇ ਯਾਰ। ਅਸੀਂ ਕਿਵੇਂ ਕਹਦੇ ਕਿਸੇ ਦਾ ਪੁੱਤ ਚਲਿਆ ਜਾਵੇ, ਹੈ ਨਾ। ਅਸੀਂ ਤਾਂ ਆਪਣੀ ਅਰਦਾਸ ਕਰ ਸਕਦੇ ਹਾਂ ਨਾ ਵੀ ਬਾਬਾ ਜੀ ਹਾਂ, ਸਾਨੂੰ ਇਸ ਲੇਖੇ ਲਾਇਓ ਜ਼ਰੂਰ। ਹਾਂ।
ਹਾਂਜੀ ਹਾਂਜੀ।
ਆ ਤਾਂ ਆਪਦੀ ਹੁੰਦੇ, ਜਿਵੇਂ ਤੁਸੀਂ ਸਿੱਖ ਚਿਹਰਾ ਤੁਹਾਡਾ, ਤੁਸੀਂ ਇਹਦੇ ਅਰਦਾਸ ਨੂੰ ਕੀ ਮੰਨਦੇ ਹੋ? ਅਰਦਾਸ ਜਿਹੜਾ ਸਿੱਖ ਆ ਸਭ ਤੋਂ ਵੱਡੀ ਮੰਨਦਾ।
ਮੰਨਦੇ ਆ ਜੀ, ਸਭ ਤੋਂ ਵੱਡੀ
ਅਰਦਾਸ ਸਭ ਤੋਂ ਵੱਡੀ ਹੈ ਸਾਡੇ ਵਾਸਤੇ, ਸਿੱਖ ਵਾਸਤੇ। ਵੀ ਜਦੋਂ ਅਸੀਂ ਕਰ ਪਏ ਚੱਲ ਪਏ, ਜਿਵੇਂ ਲక్ష్ਮਣ ਧਾਰਵਾਲ ਚੱਲਿਆ ਸੀ ਤੇ ਮਗਰ ਵੀ ਜਥੇ ਪੂਰੇ ਨਹੀਂ ਆਏ, ਉਹ ਇਕੱਲਾ ਜਾ ਕੇ ਸ਼ਹੀਦੀ ਪਾਤੀ, ਪਿੱਛੇ ਹਟਿਆ ਕੋਈ?
ਜੀ ਜੀ ਜੀ।
ਜਦੋਂ ਗੁਰੂ ਦਾ ਗੁਰੂ ਸਿਰ ਤੇ ਹੱਥ ਧਰ ਦਿੰਦਾ, ਉਹ ਪਿੱਛੇ ਹਟ ਨਹੀਂ ਸਕਦਾ।
ਹਟ ਨਹੀਂ ਸਕਦੇ।
ਜਿਵੇਂ ਇਹ ਮੁੰਡਾ ਦਾ ਹੁਣ ਇਹ ਦੂਜਿਆਂ ਬਾਰੇ ਕੀ ਸੋਚਦਾ, ਉਹ ਦੂਜਿਆਂ ਦਾ ਤਾਂ ਆਪਦਾ ਭਰੇਵਾ ਕੁਛ ਕਰਨ।
ਹਾਂਜੀ ਹਾਂ।
ਇਹ ਕਿਸੇ ਦੀ ਅਰਦਾਸ ਕਰ ਵੀ ਨਹੀਂ ਸਕਦਾ ਵੀ ਸ਼ਹੀਦ ਹੋ ਤੁਸੀਂ, ਆਪ ਦੀ ਕਰ ਸਕਦੇ ਹੋ ਤਨੋਂ ਮਨੋਂ ਵੀ ਪਰਮਾਤਮਾ ਸਾਨੂੰ ਸ਼ਹੀਦੀ ਮਿਲ ਜੇ, ਸਾਡੀ ਯਾਦਗਾਰੀ ਬਣ ਜੇ।
ਬਿਲਕੁਲ।
ਜਦੋਂ ਸ਼ਹੀਦੀ ਮਿਲ ਗਈ, ਯਾਦਗਾਰੀ ਬਣ ਗਈ।
ਤੇ ਜਿਵੇਂ ਮਾਤਾ ਪਿਤਾ ਨੂੰ ਖਾਲਸੇ ਦੇ ਰੂਪ ਦੇ ਵਿੱਚ ਦੇਖ ਲਿਆ ਲੋਕਾਂ ਨੇ ਤੇ ਉਹਨਾਂ ਨੂੰ ਅੰਮ੍ਰਿਤਧਾਰੀ ਦੇਖ ਲਿਆ, ਤਾਂ ਤੁਹਾਨੂੰ ਕਦੋਂ ਇਸ ਰੂਪ ਦੇ ਵਿੱਚ?
ਚਲੋ ਬਾਬਾ ਜੀ, ਉਦੋਂ ਸੇਵਾ ਸੀ, ਪਤਾ ਵੱਡੇ ਬੋਲ ਨਹੀਂ ਬੋਲਣੇ ਚਾਹੀਦੇ ਜਦੋਂ ਪਾਪੀ ਇਨਸਾਨ ਹੈ ਨਾ। ਤੇ ਗੁਰੂ ਰਾਮਦਾਸ ਮਹਾਰਾਜ ਕਿਰਪਾ ਹਰ ਰੋਜ਼ ਇਹ ਕਰ ਰਹੇ ਨੇ, ਨੇੜੇ ਨੂੰ ਲਾ ਰਹੇ ਨੇ, ਹੈ ਨਾ। ਕਿਰਪਾ ਹੋਈ ਜਾਊਗੀ ਜਦੋਂ ਹੋਣੀ ਹੋਊਗੀ ਬਾਬਾ ਜੀ, ਉਹਨੇ ਆਪੇ ਲੈ ਲੈਣੀ ਹੈ ਸੇਵਾ ਸਾਰੀ ਦੀ ਸਾਰੀ। ਪਰ ਇਹ ਆ ਵੀ ਅਸੀਂ ਇੱਥੇ ਕਹਿ ਦੀ ਹੈ ਨਾ, ਫਿਰ ਸੰਗਤ ਆਸ ਕਰ ਲੈਂਦੀ ਹੈ ਉਸ ਚੀਜ਼ ਦੀ, ਹੈ ਨਾ। ਅਸੀਂ ਖਰੇ ਨਾ ਉਤਰੀਏ, ਹੈ ਨਾ, ਫਿਰ ਉਹ ਜ਼ੁਬਾਨ ਤੋਂ ਫਿਸਲਣ ਵਾਲੀ ਗੱਲ ਹੋ ਜਾਂਦੀ ਹੈ।
ਤੇ ਬਾਕੀ
ਹਾਂਜੀ।
ਜਦ ਤੁਸੀਂ ਦਰਸ਼ਨ ਕਰਦੇ ਹੋ ਅੰਮ੍ਰਿਤ ਵਾਲਾ, ਇਹ ਅੰਮ੍ਰਿਤ ਤੋਂ ਬਿਨਾਂ ਖਬਰ ਉਦੋਂ ਵੱਡਾ ਅੰਮ੍ਰਿਤ ਵਾਲੇ ਨੂੰ ਵੱਡਾ ਕੰਮ ਕਰ ਦੇਣ।
ਹਾਂਜੀ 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 ਹਾਂਜੀ
ਹਾਂਜੀ ਹਾਂਜੀ ਹਾਂਜੀ ਨਾ ਠੀਕ।
ਜੇ ਅੱਜ ਹੁਣ ਇਹ ਅੰਮ੍ਰਿਤ ਛਕ ਲੈਣ, ਕਿਤੇ ਭਰੇਵਾ ਬਦਲ ਕੇ ਜਾਣਾ ਪੈ ਉੱਥੇ ਕਿਵੇਂ ਜਾਣਗੇ?
ਹੂੰ।
ਗੁਰੂ ਸਾਹਿਬ ਨੇ ਇਸ ਵੇਲੇ ਤਾਂ ਰੱਖੇ, ਗੁਰੂ ਸਾਹਿਬ ਨੇ ਆਪ ਭਰੇਵਾ ਬਦਲ ਕੇ ਖੁੱਲੇ ਸਿੱਟ ਕੇ ਉਹ ਜਿਹਦਾ ਪੀਰ ਬਣ ਕੇ ਨਿਕਲੇ।
ਹਾਂ, ਉੱਥੇ ਤੱਕ ਵੀ ਰਹਿਣਗੇ ਨਹੀਂ।
ਇਹ ਬੜੇ ਸਮੇਂ ਬਦਲਣੇ ਪੈਂਦੇ ਆ। ਹੁਣ ਇਹ ਮੁੰਡਾ ਅੱਜ ਕੱਲ੍ਹ ਅਰਦਾਸ ਕਰਦੇ ਸੀ ਸੰਗਤ ਖੜੀ, ਮੈਂ ਅੰਮ੍ਰਿਤ ਛੇਤੀ ਛੇਤੀ ਛਕੂੰਗਾ, ਨਾ ਛਕੇ 6 ਮਹੀਨਿਆਂ ਤੋਂ 4 ਮਹੀਨੇ ਫਿਰ ਮੂਹਰੇ ਖੜੇ ਵੀ ਤੁਸੀਂ ਛਕਿਆ ਨਹੀਂ, ਉੱਤੇ ਕਿਹਾ ਸੀ ਤੁਹਾਡੀ ਗੱਲ ਸਾਹਮਣੇ।
ਹਾਂ ਬਿਲਕੁਲ ਬਿਲਕੁਲ, ਉਹੀ ਤਾਂ ਗੱਲ ਹੈ ਨਾ ਜੀ, ਮੈਂ ਵੱਡਾ ਬੋਲ ਬੋਲਦਾ।
ਸੋ ਪੈਰਵਾਈ ਕਰਨ ਨੂੰ ਬਾਬਾ ਜੀ ਬੈਠੇ ਆ।
ਹਾਂ ਨਹੀਂ, ਦੇਖੋ ਪਿਆਰ ਆ, ਹੈ ਨਾ, ਸੰਗਤ ਦਾ ਪਿਆਰ ਆ। ਅਸੀਂ ਬਾਬਾ ਜੀ ਤੁਰੇ ਪਿਆਰ ਕਰਕੇ ਫਿਰਦੇ ਆ, ਹੋਰ ਕੋਈ ਸਾਨੂੰ ਇਹ 'ਚ ਕੀ ਪਿਆਰ ਹੀ ਤਾਂ ਮਿਲਦਾ ਸਾਨੂੰ ਜਦੋਂ ਅਸੀਂ ਆਉਂਦੇ ਆ ਨਾ, ਸਾਨੂੰ ਪਿਆਰ ਮਿਲਦਾ, ਥਾਪੜੇ ਮਿਲਦੇ ਨੇ, ਬਜ਼ੁਰਗਾਂ ਦੇ ਆਸ਼ੀਰਵਾਦ ਮਿਲਦਾ। ਆਹ ਤਾਕਤ ਆ ਸਾਡੀ ਬਾਬਾ ਜੀ, ਆਹੀ ਬਚਦਾ ਸਾਨੂੰ ਹੋਰ।
ਪਰਮਾਤਮਾ ਦਾ ਪਿਆਰ ਵੀ ਚਾਹੁੰਦੇ ਹੋ ਤੁਸੀਂ।
ਹਾਂ, ਪਰਮਾਤਮਾ ਦਾ ਮੇਰੇ ਤੇ ਬਹੁਤ ਮਿਹਰ ਆ ਗੁਰੂ ਰਾਮਦਾਸ। ਹੁਣ ਮੈਂ ਨਾ, ਉਹ ਕਹਿੰਦੇ ਨੀ, ਕਹਿੰਦੇ ਜਦੋਂ ਗੁਰੂ ਗੋਬਿੰਦ ਸਿੰਘ ਮਹਾਰਾਜ ਖੁਸ਼ ਹੁੰਦੇ ਨੇ ਹਨਾ, ਫਿਰ ਉਹ ਦੁੱਧ ਤੇ ਪੁੱਤ ਬਖਸ਼ਦੇ ਨੇ, ਹਨਾ।
ਬਸ ਬਸ।
ਜਦੋਂ ਉਹ ਜ਼ਿਆਦਾ ਖੁਸ਼ ਹੁੰਦੇ ਨੇ, ਫਿਰ ਉਹ ਘੋੜਾ ਬਖਸ਼ਦੇ ਨੇ। ਤੇ ਮੈਨੂੰ ਘੋੜਾ ਬਖਸ਼ਿਆ ਬਾਬੇ ਨੇ। ਮੇਰੇ ਕੋਲ ਮਹੀਨਾ ਹੋ ਗਿਆ ਮੈਂ ਘੋੜਾ ਲੈ ਕੇ ਆਇਆ ਸੀਗਾ। ਮੈਂ 5 ਸਾਲ ਤੋਂ ਸੋਚਿਆ ਹੋਇਆ ਸੀਗਾ, ਮੈਂ ਕਿਹਾ ਘੋੜਾ ਰੱਖਣਾ, 5 ਸਾਲ ਲੱਗੇ ਮੈਨੂੰ ਘੋੜਾ ਲੈ ਕੇ ਆਉਣ ਨੂੰ, ਹੈ ਨਾ, ਕਿਉਂਕਿ ਅਸੀਂ ਰਾਜ ਮਾਣਿਆ ਇਹਨਾਂ ਦੀਆਂ ਕਾਠੀਆਂ ਤੇ ਬੈਠ ਕੇ, ਹੈ ਨਾ। ਤੇ ਹਰ ਇੱਕ ਸਿੱਖ ਦੇ ਘਰੇ ਹੋਣਾ ਚਾਹੀਦਾ। ਇਹ ਸਾਨੂੰ ਮੋਟੀਵੇਟ ਕਰਦੇ ਨੇ ਹਰ ਰੋਜ਼ ਵੀ ਘੋੜਾ ਸਾਨੂੰ, ਮੈਨੂੰ ਹਰ ਰੋਜ਼ ਮੋਟੀਵੇਟ ਕਰਦਾ ਵੀ ਇਹ ਸਾਡਾ ਰਾਜ ਸੀਗਾ, ਰਾਜ ਅਸੀਂ ਇਹਨਾਂ ਤੋਂ ਮਾਣਿਆ, ਤੇ ਉਹ ਗੁਰੂ ਗੋਬਿੰਦ ਸਿੰਘ ਮਹਾਰਾਜ ਦੀ ਕਿਰਪਾ ਹੋਈ ਹੈ ਬਾਬਾ ਜੀ।
ਵਾਹ, ਬਹੁਤ ਸ਼ੁਕਰੀਆ ਬਾਈ ਨਵਦੀਪ।
ਤੁਸੀਂ ਅਰਦਾਸ ਦੀ ਗੱਲ ਕਰਦੇ ਹੋ, ਅਰਦਾਸ ਬਹੁਤ ਵੱਡੀ ਚੀਜ਼ ਹੈ ਜੀ, ਮਤਲਬ ਜਿਹੜੇ ਹੈਗੇ ਆ ਅਰਦਾਸ ਵੇਖ ਹੁਣ ਅਸੀਂ ਸਾਰੇ ਕਰਦੇ ਹਾਂ, ਮਤਲਬ ਸਾਰੀ ਜਨਤਾ ਕਰਦੇ, ਸਾਰੀ ਜਨਤਾ ਸੁਣਦੇ, ਤੁਸੀਂ ਵੀ ਸੁਣਦੇ ਹੋ ਵੀ ਰਾਜ ਕਰੇਗਾ ਖਾਲਸਾ।
ਹਾਂਜੀ ਹਾਂਜੀ।
ਇਹ ਖਬਰ ਜਿਵੇਂ ਇਹ ਮੁੰਡਾ ਕਹਿ ਰਿਹਾ, ਸਾਰੀ ਦੁਨੀਆ ਤੇ ਰਾਜ ਹੋਣਾ ਹੋਵੇ ਖਾਲਸੇ ਦਾ, ਨਹੀਂ ਸਾਰੀ ਦੁਨੀਆ ਤੇ ਰਾਜ ਹੋਣਾ ਹੋਵੇ ਖਾਲਸੇ, ਜਿਹੜੇ ਇੰਨੀ ਦੁਨੀਆ ਨੂੰ ਸਰਕਾਰ ਖੰਡਿਆ ਰਹੀ ਹੈ, ਸਾਰੇ ਕੈਨੇਡਾ ਅਮਰੀਕਾ ਜਾ ਰਹੇ ਹੈ, ਸਾਰੀ ਦੁਨੀਆ ਤੇ ਰਾਜ ਹੋਣਾ ਹੋਵੇ।
ਆਪਾਂ ਨੇ ਕਰਨਾ ਬਾਬਾ ਜੀ ਰਾਜ
ਜਿਵੇਂ ਇਹ ਕਹਿੰਦਾ ਵੀ ਛੋਟਾ ਰਾਜ ਨਹੀਂ ਕਰਨਾ, ਇਹ ਖਬਰ ਪਰਮਾਤਮਾ ਸੱਚੀਆਂ ਗੱਲਾਂ ਕਢਾ ਰਿਹਾ ਤੇ ਉਹ 10 ਸਾਲ ਨੂੰ 5 ਸਾਲ ਨੂੰ ਤੁਸੀਂ ਯਾਦ ਕਰੋ ਵੀ ਹਾਂ ਮੁੰਡੇ ਨੇ ਉਸ ਵੇਲੇ ਗੱਲ ਕਹੀ ਸੀ, ਆ ਛੋਟੇ ਬੱਚੇ ਕਹਿਣ।
ਮੈਂ ਠੀਕ ਹੈ
ਫਿਰ ਅਜੇ ਤੁਸੀਂ ਵੀ ਮਤਲਬ ਕਿ ਐਵੇਂ ਵਿਸ਼ਵਾਸ ਨਹੀਂ ਰੱਖਦੇ, ਅਜੇ ਤੁਸੀਂ ਵੀ ਇਹ ਕਹਿ ਰਹੇ ਵੀ ਸ਼ਾਇਦ ਹੋਣਾ ਹੋਵੇ।
ਨਾ ਜੀ, ਪੱਕਾ ਜੀ
ਨਹੀਂ
ਹੋਣਾ ਗੁਰੂ ਸਾਹਿਬ
ਪੱਕਾ।
ਸ਼ਾਇਦ ਤਾਂ ਨਹੀਂ, ਜਿਹੜੀ ਅਰਦਾਸ ਕਰਦੇ ਆ ਵੀ ਜਿਹੜਾ ਖਿੰਡੀ ਹੋ ਸਕਦਾ ਨਾ, ਜਿਹੜੀ ਜਨਤਾ ਖਿੰਡੀ ਜਾਂਦੀ ਹੈ, ਸਿੱਖ ਖਾਲਸਾ ਖਿੰਡੀ ਜਾਂਦਾ, ਤੇ ਇਹ ਜਿਹੜੀ ਅਰਦਾਸ ਕਰਦੇ ਆ ਪੂਰੀ ਹੋਊਗੀ ਕਦੇ ਵੀ ਰਾਜ ਕਰੇਗਾ ਖਾਲਸਾ, ਇਹ ਕਦੇ ਨਾ ਕਦੇ ਹੋਣੀ ਹੈ।
ਨੇ ਜਦੋਂ ਕਹੇ ਲੇਟ ਫਰੇਟ ਹੋ ਸਕਦਾ ਜੀ। ਹਾਂਜੀ ਹਾਂਜੀ ਹਾਂਜੀ, ਹੋਊਗੀ।
ਇਹ ਤਾਂ ਬਾਬਾ ਜੀ ਪੱਕਾ ਲਿਖਿਆ ਹੋਇਆ ਆ, ਰਾਜ ਨੂੰ ਸਾਡੇ ਨੂੰ ਕੋਈ ਨਹੀਂ ਰੋਕ ਸਕਦਾ, ਠੀਕ ਹੈ।
ਸਮਾਂ ਲੱਗਦਾ
ਸਾਡਾ ਸਮਾਂ ਵੀ ਨਹੀਂ ਬਾਬਾ ਜੀ, ਸਮਾਂ ਵੀ ਬਾਬਾ ਮਿਹਰ ਕਰੇ ਸਾਡੇ ਜਿਉਂਦੇ ਜਿਉਂਦੇ ਨਾ ਅਸੀਂ ਇਹ ਚੀਜ਼ ਨੂੰ ਦੇਖ ਕੇ ਜਾਈਏ, ਹੈ ਨਾ, ਵੀ ਹਾਂ ਵੀ ਸਾਡਾ ਰਾਜ ਹੈ, ਰਾਜ ਆਉਣਾ ਬਾਬਾ ਜੀ, ਉਹ ਹੈ ਜਾਂ ਰਾਜ ਆਉਣਾ ਮਹਾਰਾਜਾ ਰਣਜੀਤ ਸਿੰਘ ਦਾ, ਜਿੱਥੇ ਸਾਰੇ ਇੱਕ ਬਰਾਬਰ ਹੋਣਗੇ, ਸਾਰੇ ਸੁਖੀ ਬਸਣਗੇ, ਸਾਰੇ ਪਰਿਵਾਰ ਸੁਖੀ ਹੋਣਗੇ, ਹੈ ਨਾ, ਕਿਸੇ ਨਾਲ ਕੋਈ ਵਿਤਕਰਾ ਨਹੀਂ ਹੋਊਗਾ।
ਸਮਾਂ ਛੇਤੀ।
ਕਿਸੇ ਵੀ ਆਧਾਰ ਤੇ ਨਹੀਂ ਹੋਊਗਾ, ਨਾ ਉਹ ਕਾਨੂੰਨੀ ਪੱਖ 'ਚ ਹੋਊਗਾ, ਨਾ ਉਹ ਧਰਮ ਦੇ ਆਧਾਰ ਤੇ ਹੋਊਗਾ। ਸਭ ਨੂੰ ਇੱਕ ਸਮਾਨ ਨਜ਼ਰ ਨਾਲ, ਇੱਕ ਅੱਖ ਨਾਲ ਦੇਖਿਆ ਜਾਊਗਾ।
ਰਾਜਾ ਵੀ ਗਰੀਬ ਦੇ ਆਪ ਝੋਲੀ ਚੱਕ ਕੇ ਲੈ ਕੇ ਜਾਇਆ ਕਰੂਗਾ, ਮਹਾਰਾਜਾ ਰਣਜੀਤ ਸਿੰਘ ਵਾਂਗੂ, ਜਿਵੇਂ ਮੋਚੀ ਦੀ ਲੈ ਗਏ ਸੀ।
ਐਵੇਂ ਹਾਂ, ਬਿਲਕੁਲ ਬਿਲਕੁਲ। ਅਸੀਂ ਮਹਾਰਾਜਾ ਰਣਜੀਤ, ਅਸੀਂ ਮਾਣਿਆ ਉਹ ਰਾਜ ਅਸੀਂ। ਹਾਂ, ਬਿਲਕੁਲ ਜੀ, ਬਿਲਕੁਲ। ਚੜ੍ਹਦੀ ਕਲਾ ਹੋਊਗੀ। ਵਾਹਿਗੁਰੂ ਜੀ ਕਾ ਖਾਲਸਾ।
ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੋ ਬਿਲਕੁਲ ਇਹ ਸੀ ਨਵਦੀਪ ਸਿੰਘ ਜਲਵੇੜਾ, ਜਿਨ੍ਹਾਂ ਦੇ ਵੱਲੋਂ ਗੱਲਬਾਤ ਕੀਤੀ ਗਈ ਹੈ, ਆਪਣੇ ਉਹਨਾਂ ਨੇ ਵਿਚਾਰ ਰੱਖਿਆ ਔਰ ਗੱਲ ਉਹਨਾਂ ਨੇ ਇੱਕ ਵੱਡੀ ਕਹੀ ਹੈ ਵੀ ਮੈਂ ਤਾਂ ਹਰ ਰੋਜ਼ ਸ਼ਹੀਦੀ ਮੰਗਦਾ ਕਿ ਸ਼ਹਾਦਤ ਦਾ ਜਾਮ ਪੀਵਾਂ, ਪਰ ਇਹ ਤਾਂ ਚਲੋ ਪਰਮਾਤਮਾ ਦੇ ਹੱਥ ਹੁੰਦਾ, ਪਰ ਉਹਨਾਂ ਦੇ ਬੋਲ ਜਿਹੜੇ ਵੱਡੇ ਸੀ। ਗੁਰਪ੍ਰੀਤ ਸਿੰਘ ਦੇ ਨਾਲ ਜਗਦੀਪ ਸਿੰਘ ਥਲੀ, Punjabi lok channel.